ਆ ਮੌਸਮ ਬਦਲ ਰਿਹਾ ਜੀ, ਤੇ ਜਿੱਦਾਂ ਹੁਣ ਰੁੱਖ ਫੁੱਟ ਰਹੇ ਆ ਜਾਂ ਪੋਲਨ ਦਾ ਟਾਈਮ ਆਉਂਦਾ ਹੁੰਦਾ, ਤੇ ਸਾਡੇ ਕੈਨੇਡਾ ਅਮਰੀਕਾ ਦੇ ਵਿੱਚ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਲੋਕਾਂ ਨੂੰ ਅਲਰਜੀ ਹੋ ਜਾਂਦੀ ਹੈ ਢਿੱਲੋਂ ਸਾਹਿਬ। ਇੱਥੇ ਨਾ ਫਿਰ ਛਿੱਕਾਂ, ਜ਼ੁਕਾਮ, ਨੱਕ 'ਚੋਂ ਪਾਣੀ, ਅੱਖਾਂ 'ਚੋਂ ਪਾਣੀ ਬਹੁਤ ਜ਼ਿਆਦਾ ਆਉਂਦਾ। ਵੈਕਸੀਨ ਲਵਾਉਂਦੇ ਹੁੰਦੇ, ਪਰ ਇਸ ਚੀਜ਼ ਦੀ ਲੋੜ ਨਹੀਂ ਗੀ। ਜਿਹੜਾ ਦੇਸੀ ਘਿਓ ਹੁੰਦਾ ਆ, ਮੈਨੂੰ ਵੀ ਘੱਟੋ ਘੱਟ ਦਸ ਸਾਲ ਹੋ ਗਏ ਇਸ ਚੀਜ਼ ਨੂੰ ਯੂਜ਼ ਕਰਦੇ ਨੂੰ। ਪਹਿਲਾਂ ਮੈਂ ਹਰੇਕ ਸਾਲ ਇੰਜੈਕਸ਼ਨ ਲਵਾਉਣਾ ਪੈਂਦਾ ਸੀਗਾ, ਹੁਣ ਦਸ ਪੰਦਰਾਂ ਸਾਲ ਹੋ ਗਏ, ਹੁਣ ਨਹੀਂ ਲਵਾਉਂਦੇ। ਦੇਸੀ ਘਿਓ ਜਿਹੜਾ ਕੋਸਾ ਕਰਕੇ, ਗਰਮ ਕਰਕੇ ਦੋਨਾਂ ਨੱਕ ਦੇ ਦੋਨੇ ਬੰਨੇ ਦੋ ਦੋ ਤਿੰਨ ਤਿੰਨ ਬੂੰਦਾਂ ਪਾਓ, ਦੋ ਜਾਂ ਤਿੰਨ ਵਾਰੀ ਪਾ ਕੇ ਉਸ ਤੋਂ ਬਾਅਦ ਖਤਮ। ਤੁਹਾਨੂੰ ਦੁਬਾਰਾ ਕੁਝ ਵੀ ਹੋਣ ਦੀ ਲੋੜ ਨਹੀਂ, ਅਲਰਜੀ ਨਹੀਂ ਹੁੰਦੀ। ਇੱਕ ਸੀਜ਼ਨ ਦੇ ਵਿੱਚ ਸਿਰਫ ਸਿਰਫ ਇਹੀ ਕੰਮ ਕਰਨਾ, ਕੋਈ ਵੈਕਸੀਨ ਲਵਾਉਣ ਦੀ ਲੋੜ ਨਹੀਂ। ਸਿਰਫ ਦੇਸੀ ਘਿਓ ਦੀਆਂ ਦੋ ਦੋ ਤਿੰਨ ਤਿੰਨ ਬੂੰਦਾਂ ਦੋਨੇ ਬੰਨੇ ਨੱਕ 'ਚ ਪਾਓ, ਲੰਮੇ ਪੈ ਰਹੋ, ਦਸ ਪੰਦਰਾਂ ਮਿੰਟਾਂ ਬਾਅਦ ਉਸ ਤੋਂ ਬਾਅਦ ਠੀਕ ਹੋ ਜਾਊਗਾ। ਤਾਂ ਦੱਸਿਆ ਕਿਉਂਕਿ ਮੇਰੇ ਨਾਲ ਮੈਂ ਖੁਦ ਇਹ ਯੂਜ਼ ਕਰਦਾ। ਮੈਂ ਅੱਜ ਵੀ ਮੇਰੀਆਂ ਅੱਖਾਂ ਦੇ ਵਿੱਚ ਖੁਰਕ ਆ ਰਹੀ ਸੀ ਤਾਂ ਪਾ ਲਿਆ, ਉਸੇ ਵੇਲੇ ਠੀਕ ਹੋ ਗਿਆ। ਦੋਸਤ ਮਿੱਤਰ ਨੋਟ ਕਰ ਲੈਣ। ਪਿਛਲੇ ਦਿਨ ਹੀ ਸਾਡਾ ਇੱਕ ਮਿੱਤਰ ਹੈ ਟੋਰਾਂਟੋ ਦੇ ਵਿੱਚ, ਬਹੁਤ ਦੁਖੀ ਸੀਗਾ, ਉਹਨੇ ਦੋ ਵਾਰੀ ਪਾਇਆ, ਉਦੋਂ ਹੀ ਉਹ ਠੀਕ ਹੋ ਗਿਆ। ਮੈਂ ਹੀ ਦੱਸਿਆ ਸੀਗਾ ਉਹਨੂੰ। ਹੁਣ ਕੈਨੇਡਾ ਅਮਰੀਕਾ ਦੇ ਵਿੱਚ ਜ਼ਿਆਦਾ ਹੁੰਦਾ ਜੀ ਇਹ, ਜਦੋਂ ਰੁੱਖ ਫੁੱਟਦੇ ਆ ਜਾਂ ਪੋਲਨ ਹੁੰਦੀ ਆ, ਜਦੋਂ ਮਾਈ ਬੁੱਢੀ ਕਹਿੰਦੇ ਹੁੰਦੇ ਆਪਣੇ ਇੰਡੀਆ 'ਚ ਵੀ ਉੱਡਦੀ ਆ ਉਹ, ਉਦੋਂ ਬਹੁਤ ਜ਼ਿਆਦਾ ਅਲਰਜੀ ਹੁੰਦੀ ਆ। ਤੇ ਉਹ ਇਹ ਸਭ ਤੋਂ ਬੈਸਟ ਤਰੀਕਾ ਆ, ਕੋਈ ਵੀ ਤੁਹਾਨੂੰ ਮੈਡੀਸਨ ਲੈਣ ਦੀ ਲੋੜ ਨਹੀਂ। ਢਿੱਲੋਂ ਸਾਹਿਬ, ਤੁਹਾਡਾ ਵੀ ਅੱਜ ਗਲਾ ਖਰਾਬ ਆ ਥੋੜ੍ਹਾ ਜਿਹਾ, ਚਲੋ ਬੁਖਾਰ ਵੀ ਹੋਇਆ ਹੋਇਆ, ਪਰ ਇਸੇ ਹਿਸਾਬ ਨਾਲ ਆਪਾਂ ਜਿੰਨਾ ਕੁ ਪ੍ਰੋਗਰਾਮ ਹੋਇਆ ਜ਼ਰੂਰ ਵਧੀਆ ਕਰਾਂਗੇ, ਤੁਹਾਨੂੰ ਸਾਥ ਦਵਾਉਂਦੇ ਰਵਾਂਗੇ। ਤੇ ਆਪਾਂ ਪਹਿਲਾਂ ਪ੍ਰੋਡਕਸ਼ਨ ਕੀਤੀ ਸੀ, ਅੱਜ ਤੋਂ ਮੈਨੂੰ ਲੱਗਦਾ ਪੰਦਰਾਂ ਵੀਹ ਦਿਨ ਪਹਿਲਾਂ ਹੀ ਤੁਸੀਂ ਇਹ ਗੱਲ ਕਹਿ ਦਿੱਤੀ ਸੀ ਕਿ ਪੰਜਾਬ ਦੇ ਹਾਲਾਤ ਜਿਹੜੇ ਬੰਨੇ ਨੂੰ ਜਾ ਰਹੇ ਆ, ਤੇ ਪੰਜਾਬ ਦੀਆਂ ਜਿਹੜੀਆਂ ਚੋਣਾਂ ਅਖੀਰ ਦੇ ਵਿੱਚ ਰੱਖੀਆਂ ਵੀ ਤਾਂ ਹੀ ਆ, ਸ਼ਾਇਦ ਕਹਿੰਦੇ ਪੰਜਾਬ ਦੀਆਂ ਚੋਣਾਂ ਮੁਲਤਵੀ ਹੋ ਸਕਦੀਆਂ, ਇਹ ਇਹ ਉਸ ਬੰਨੇ ਨੂੰ ਜਾ ਰਿਹਾ ਸਾਰਾ ਕੁਝ। ਜੀ ਢਿੱਲੋਂ ਸਾਹਿਬ।
ਚੰਦੀ ਸਾਹਿਬ, ਇਹ ਇਮਕਾਨਾਤ ਜਾਂ ਇਹ ਸੰਭਾਵਨਾਵਾਂ ਜਾਪਦੀਆਂ ਸੀ, ਕਿਉਂਕਿ ਆਪਾਂ ਨਾ ਤਾਂ ਪੁੱਛਾਂ ਦੇਣ ਵਾਲੇ ਬਾਬੇ ਆ, ਨਾ ਹੀ ਆਪਾਂ ਕੋਈ ਇਸ ਕਿਸਮ ਦੀ ਆਪ ਕਹਿ ਦਈਏ ਵੀ ਸਾਡੀ ਫਲਾਨੇ ਰੱਬ ਨਾਲ, ਫਲਾਨੇ ਧਰਮ ਨਾਲ ਕੋਈ ਤਾਰ ਜੁੜੀ ਹੈ ਤੇ ਸਾਨੂੰ ਉੱਥੋਂ ਇਲਹਾਮ ਹੋ ਗਿਆ।
ਹੂੰ ਹੂੰ ਜੀ, ਜੀ
ਅਸੀਂ ਉਹ ਦੱਸਦੇ ਹਾਂ, ਅਸੀਂ ਸਥਿਤੀਆਂ ਦਾ ਵਿਸ਼ਲੇਸ਼ਣ ਕਰਦੇ ਹਾਂ, ਹਾਲਾਤਾਂ ਦਾ ਵਿਸ਼ਲੇਸ਼ਣ ਕਰਦੇ ਹਾਂ।
ਹੂੰ ਹੂੰ
ਇਹ ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਜਦੋਂ ਇਲੈਕਸ਼ਨਾਂ ਦਾ ਐਲਾਨ ਹੋਇਆ ਤੇ ਪੰਜਾਬ ਨੂੰ ਸਭ ਤੋਂ ਐਂਡ ਵਿੱਚ ਰੱਖਿਆ, ਮੱਥਾ ਉਦੋਂ ਹੀ ਠਣਕਿਆ ਸੀ ਕਿ ਐਂਡ 'ਚ ਕਿਉਂ ਰੱਖਿਆ।
ਜੀ,
ਪਹਿਲਾਂ ਪੰਜਾਬ ਪਹਿਲੇ ਜਾਂ ਵਿਚਕਾਰ ਦੇ ਪਹਿਲੇ ਪੜਾਅ ਜਾਂ ਵਿਚਕਾਰ ਜੇ ਆ ਕੇ ਪੰਜਾਬ ਦੇ ਵਿੱਚ ਵੋਟਾਂ ਪੈ ਜਾਂਦੀਆਂ ਸੀ, ਤੇ ਐਤਕੀ ਸਭ ਤੋਂ ਪਿੱਛੇ ਰੱਖਿਆ। ਭਾਰਤੀ ਜਨਤਾ ਪਾਰਟੀ ਇਸ ਵੇਲੇ ਬੁਰੀ ਤਰ੍ਹਾਂ ਫਸੀ ਹੋਈ ਹੈ। ਜਿਹੜੀਆਂ ਚਾਰ ਸੌ ਤੋਂ ਪਾਰ ਦੀਆਂ ਗੱਲਾਂ ਕਰਦੇ ਹੁੰਦੇ ਸੀ, ਹੁਣ ਹਾਲਾਤ ਇਹ ਬਣੀ ਹੈ ਕਿ ਢਾਈ ਸੌ ਸੀਟਾਂ ਵੀ ਨਹੀਂ ਆਉਂਦੀਆਂ ਦਿਖਦੀਆਂ।
ਜੀ।
ਦੋ ਪੜਾਵਾਂ ਦੇ ਵਿੱਚ ਪੋਲਿੰਗ ਹੋ ਚੁੱਕੀ ਹੈ, ਤੀਜੇ ਪੜਾਅ ਦੀ ਪੋਲਿੰਗ ਅੱਜ ਹੈ ਤੇ ਇਹਦੇ ਵਿੱਚ ਕਈ ਹਲਕੇ ਉੱਤਰ ਪ੍ਰਦੇਸ਼ ਦੇ ਹੈ।
ਜੀ।
ਉੱਤਰ ਪ੍ਰਦੇਸ਼ ਦੇ ਵਿੱਚ ਸੰਭਾਵਨਾਵਾਂ ਇੰਨੀਆਂ ਜ਼ਿਆਦਾ ਖਰਾਬ ਹੋ ਗਈਆਂ ਕਿ ਰਾਤੋਂ ਰਾਤ ਇੱਕ ਆਪਰੇਸ਼ਨ ਕੀਤਾ ਅਮਿਤ ਸ਼ਾਹ ਹੋਰਾਂ ਨੇ। ਉਹਨਾਂ ਨੇ ਬੀਬੀ ਮਾਇਆਵਤੀ ਤੇ ਸਕੰਜਾ ਕੱਸਿਆ, ਉਹਨਾਂ ਨੂੰ ਟੈਲੀਫੋਨ ਕੀਤੇ ਕਿ ਤੁਸੀਂ ਕੁਝ ਵੀ ਕਰੋ, ਜਿੱਥੇ ਤੁਹਾਡੇ ਕਮਜ਼ੋਰ ਕੈਂਡੀਡੇਟ ਆ ਉਹਨਾਂ ਨੂੰ ਬਦਲੋ ਤੇ ਜਾਤੀ ਆਧਾਰਿਤ ਕੈਂਡੀਡੇਟ ਆ ਜਿਹੜੇ ਉਹ ਉਤਾਰੋ।
ਹੂੰ ਜੀ।
ਤਾਂ ਕਈ ਸੀਟਾਂ ਦੇ ਉੱਤੇ ਸਾਡੇ ਕੋਲੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਬੀਬੀ ਮਮਤਾ ਮਾਇਆਵਤੀ ਨੇ ਟੈਲੀਫੋਨ ਕਰ ਕਰਕੇ ਆਪਣੇ ਕੈਂਡੀਡੇਟ ਬਦਲ ਦਿੱਤੇ ਹੈ।
ਜੀ
ਜਿੱਥੇ ਕੋਈ ਜਾਦਵ ਖੜਾ, ਜਾਦਵ ਦੇ ਮੁਕਾਬਲੇ ਜਾਦਵ ਜਾਦਵ ਲੈਂਦਾ, ਜੇ ਕੋਈ ਹੋਰ ਜਾਤ ਵਾਲਾ ਖਲੋਤਾ ਉਹਦੇ ਮੁਕਾਬਲੇ ਤੇ ਲੈ ਜਾਂਦਾ, ਤਾਂ ਕਿ ਉਹ ਜਿਹੜੀ ਯਾਦਵ ਭਾਈਚਾਰੇ ਦੀਆਂ ਜਾਂ ਜਿਹੜੀਆਂ ਇੰਡੀਆ ਗੱਠਜੋੜ ਦੀਆਂ ਵੋਟਾਂ ਉਹਨਾਂ ਨੂੰ ਵੰਡਿਆ ਜਾ ਸਕੇ।
ਜੀ।
ਇਸ ਕਿਸਮ ਦੀਆਂ ਜਦੋਂ ਗੱਲਾਂ ਬਾਤਾਂ ਚੱਲਦੀਆਂ ਹੋਣ ਤਾਂ ਉਦੋਂ ਫਿਰ ਸੱਤਾ ਤੇ ਬਰਕਰਾਰ ਰਹਿਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਆ ਮੋਦੀ ਔਰ ਅਮਿਤ ਸ਼ਾਹ ਹੋਰੀ।
ਹੂੰ ਹੂੰ
ਮੈਨੂੰ ਉਦੋਂ ਜਾਪਿਆ ਸੀ ਕਿ ਇਹਦਾ ਪੰਜਾਬ ਨੂੰ ਐਂਡ ਦੇ ਉੱਤੇ ਰੱਖਿਆ ਹੈ ਹਿੰਦੂ ਪੋਲਰਾਈਜੇਸ਼ਨ ਵਾਸਤੇ, ਕਿ ਦੇਖੋ ਜੀ ਪੰਜਾਬ 'ਚ ਗੜਬੜ ਹੋ ਰਹੀ ਹੈ, ਇਹ ਹਿੰਦੂ ਪੋਲਰਾਈਜੇਸ਼ਨ ਵਾਸਤੇ ਕੀਤਾ ਹੋਇਆ ਹੈ, ਜਾਪਦਾ ਇਹ ਹੈ।
ਜੀ। ਜੀ।
ਔਰ ਇਹਦੀ ਚਸ਼ਮ ਦੀ ਜੇ ਆਪਣੇ ਜਿਹੜੀ ਇਹ ਗਵਾਹੀ ਚਸ਼ਮਦੀਦ ਉਹ ਕੱਲ ਮਿਲ ਗਈ ਹੈ।
ਹੂੰ ਹੂੰ
ਇਹ ਤੋਂ ਪਹਿਲਾਂ ਆਪਾਂ ਦੇਖੀ ਤਾਂ ਪੰਜਾਬ ਦੇ ਵਿੱਚ ਇੱਕ ਕਿਸਾਨ ਅੰਦੋਲਨ ਚੱਲਦਾ ਹੈ।
ਜੀ।
ਇਹ ਕਿਸਾਨ ਅੰਦੋਲਨ ਅੱਜ ਦਾ ਨਹੀਂ ਚੱਲਦਾ, ਬਹੁਤ ਪੁਰਾਣਾ ਚੱਲਦਾ ਹੈ।
ਹੂੰ
ਲੰਬਾ ਕਿਸਾਨ ਅੰਦੋਲਨ ਜਿਹੜਾ ਇੱਕ ਸਾਲ ਤੋਂ ਵੱਧ ਚੱਲਿਆ ਸੀ, ਉਹ ਕਾਲੇ ਕਾਨੂੰਨਾਂ ਦੇ ਖਿਲਾਫ ਹੋ ਗਿਆ ਸੀ।
ਜੀ।
ਲੇਕਿਨ ਬੇਸਿਕ ਮੰਗਾਂ ਕਿਸਾਨਾਂ ਦੀਆਂ ਹਾਲੇ ਤੱਕ ਉਹ ਮੇਰੀਆਂ ਉਵੇਂ ਖਲੋਤੀਆਂ।
ਹੂੰ
ਉਦੋਂ ਵੀ ਇਹਨਾਂ ਨੇ ਦਿੱਲੀ ਦੇ ਅੰਦਰ ਇੰਟਰ ਨਹੀਂ ਹੋਣ ਦਿੱਤਾ ਸੀ। ਭਾਰਤੀ ਜਨਤਾ ਪਾਰਟੀ ਦੀ ਹਕੂਮਤ ਨੇ ਕਿੱਲਾਂ ਗੱਡਤੀਆਂ ਸੀ, ਵੱਡੇ ਵੱਡੇ ਬੈਰੀਕੇਡ ਲਾਤੇ ਸੀ, ਲੋਕਾਂ ਨੂੰ ਅੰਦਰ ਨਹੀਂ ਸੀ ਜਾਣ ਦਿੱਤਾ ਜਾ ਰਿਹਾ।
ਜੀ।
ਹੁਣ ਵੀ ਸਥਿਤੀ ਲਗਭਗ ਉਹੀ ਹੈ। ਇੱਥੇ ਮੈਂ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਸਮਝੂੰਗਾ ਕਿ ਅਸਲ ਦੇ ਵਿੱਚ ਕਿਸਾਨ ਮੂਵਮੈਂਟ ਵੀ ਇਸ ਵੇਲੇ ਵੰਡੀ ਹੋਈ ਹੈ।
ਜੀ।
ਕਿਸਾਨ ਦੋ ਹਿੱਸਿਆਂ 'ਚ ਵੰਡ ਗਏ ਹੈ। ਇੱਕ ਹਿੱਸਾ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚਾ, ਜਿਹੜੇ ਪਹਿਲੇ ਆ ਸਾਰੇ ਉਹ ਹੋ ਗਏ, ਉਹਨਾਂ ਦੇ ਵਿੱਚੋਂ ਕੁਝ ਇੱਕ ਬੰਦੇ ਇਲੈਕਸ਼ਨ ਵਗੈਰਾ ਲੜਨ ਕਰਕੇ ਥੋੜਾ ਜਿਹਾ ਲਾਂਭੇ ਹੋ ਗਏ ਸੀ, ਲੇਕਿਨ ਉਹਨਾਂ ਨੇ ਆਪਣਾ ਜਿਹੜਾ ਮਾਮਲਾ ਆਪ ਹੀ ਕਿਉਂ ਲਿਆ, ਮਾਫੀਆ ਮੂਫੀਆ ਮੰਗ ਮੰਗਾ ਕੇ ਵਾਅਦੇ ਬੂਦੇ ਕਰ ਕਰਾ ਕੇ ਉਹ ਸਾਰੇ ਫਿਰ ਇੱਕ ਮੁੱਠ ਹੋ ਗਏ ਹੈ।
ਹੂੰ ਜੀ। ਹੂੰ ਹੂੰ
ਲੇਕਿਨ ਇੱਥੇ ਯਾਦ ਕਰਨ ਵਾਲੀ ਗੱਲ ਹੈ ਕਿ ਤਿੰਨ ਚਾਰ ਜਥੇਬੰਦੀਆਂ ਜਿਹੜੀਆਂ ਉਹਨਾਂ ਤੋਂ ਬਾਹਰ ਹੈ।
ਜੀ।
ਮੈਂ ਇੱਥੇ ਜ਼ਿਕਰ ਕਰਨਾ ਚਾਹੂੰਗਾ ਕਿ ਛੱਬੀ ਜਨਵਰੀ ਨੂੰ ਜੋ ਕੁਝ ਲਾਲ ਕਿਲੇ ਦੇ ਉੱਤੇ ਹਿੰਸਾ ਦੀਆਂ ਘਟਨਾਵਾਂ ਵਾਪਰੀਆਂ ਸੀ, ਉਹ ਹਿੰਸਾ ਦੀਆਂ ਘਟਨਾਵਾਂ ਤੋਂ ਪਹਿਲਾਂ ਇਹ ਇਹ ਤਾਂ ਅਖਬਾਰਾਂ ਦੇ ਵਿੱਚ ਗੱਲ ਆ ਚੁੱਕੀ ਆ, ਔਨ ਰਿਕਾਰਡ ਹੈ ਕਿ ਦਿੱਲੀ ਪੁਲਿਸ ਦੇ ਕੁਝ ਅਫਸਰ ਜਿਹੜੇ ਹੈਗੇ ਆ ਉਹ ਫਰੰਟ ਦੇ ਉੱਤੇ ਜਿੱਥੇ ਪਹਿਲਾਂ ਇੱਕ ਜਥਾ ਬੈਠਾ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਉੱਥੇ ਆਉਂਦੇ ਹੈ, ਉੱਥੇ ਮੀਟਿੰਗ ਕਰਦੇ ਹੈ।
ਜੀ।
ਜਿਹੜਾ ਉਹਨਾਂ ਨੂੰ ਰੂਟ ਦਿੱਤਾ ਹੋਇਆ ਸੀ ਕਿ ਤੁਸੀਂ ਇਉਂ ਦੀ ਜਾਣਾ ਆ ਬਾਹਰਲੇ ਜਿਹੜਾ ਹੈਗਾ ਆਊਟਰ ਤੋਂ ਵੀ, ਉਹਦੀ ਬਜਾਏ ਜਿਹੜਾ ਹੈਗਾ ਪਹਿਲਾਂ ਉਸ ਪਾਸਿਓਂ ਖੋਲਤਾ ਤੇ ਲੋਕਾਂ ਦੇ ਵਿੱਚ ਕਨਫਿਊਜ਼ਨ ਪੈਦਾ ਕਰਨ ਵਾਸਤੇ ਇੱਕ ਜਾਲੀ ਜਿਹੜਾ ਹੈਗਾ ਰੂਟ ਪਲਾਨ ਹੋਰ ਦਿੱਤਾ ਲਾਲ ਕਿਲੇ ਵਾਲੇ ਪਾਸੇ ਨੂੰ, ਲਾਲ ਕਿਲੇ ਜਾਣ ਵਾਲੇ ਪਾਸੇ ਨੂੰ ਕਿਸੇ ਨੂੰ ਰੋਕਿਆ ਨਹੀਂ, ਦੂਜਿਆਂ ਨੂੰ ਰੋਕ ਦਿੱਤਾ ਤੇ ਇਸ ਤਰ੍ਹਾਂ ਉਹ ਗੜਬੜ ਕਰਵਾਉਣ ਦਾ ਇੱਕ ਮਾਮਲਾ ਸੀ।
ਹੂੰ ਜੀ।
ਉਹੀ ਆਰਗੇਨਾਈਜੇਸ਼ਨ ਜਿਹੜੀ ਹੈਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਲੱਸ ਜਿਹੜੀ ਹੈਗੀ ਹੈ ਭਾਰਤੀ ਕਿਸਾਨ ਯੂਨੀਅਨ ਡੱਲੇਵਾਲ ਵਗੈਰਾ, ਇਹਨਾਂ ਨੇ ਇੱਕ ਵੱਖਰੇ ਤੌਰ ਦੇ ਉੱਤੇ ਆਪਣਾ ਮੋਰਚਾ ਲਾਇਆ ਸੀ ਜੀ ਅਸੀਂ ਦਿੱਲੀ ਨੂੰ ਚੱਲਦੇ ਹਾਂ।
ਜੀ।
ਔਰ ਇਹ ਮੋਰਚਾ ਕਦੋਂ ਲਾਇਆ? ਮੋਰਚਾ ਉਦੋਂ ਲਾਇਆ ਜਦੋਂ ਇਲੈਕਸ਼ਨ ਬਿਲਕੁਲ ਉੱਪਰ ਸੀ।
ਜੀ।
ਇਹ ਹੁਣ ਆਪਾਂ ਜਾਣਦੇ ਹਾਂ ਕਿ ਜਦੋਂ ਇਲੈਕਸ਼ਨ ਐਲਾਨ ਹੋ ਜੇ ਇਲੈਕਸ਼ਨਾਂ ਦਾ, ਉਸ ਵੇਲੇ ਕੋਡ ਆਫ ਕੰਡਕਟ ਲੱਗ ਜਾਂਦਾ। ਕੋਡ ਆਫ ਕੰਡਕਟ ਦੇ ਵਿੱਚ ਕੋਈ ਵੀ ਪਾਰਟੀ, ਕੋਈ ਵੀ ਸਰਕਾਰ ਚਾਹਣ ਦੇ ਬਾਵਜੂਦ ਵੀ ਕੋਈ ਰਾਹਤ ਨਹੀਂ ਦੇ ਸਕਦੀ।
ਬਿਲਕੁਲ ਜੀ।
ਤੇ ਉਦੋਂ ਤੁਸੀਂ ਡਿਮਾਂਡ ਵਾਸਤੇ ਮੋਰਚਾ ਲਾਉਣੇ ਹੋ, ਉਸ ਮੋਰਚੇ ਦਾ ਹੋਇਆ ਕੀ, ਬਹੁਤ ਸਾਰਾ ਨੁਕਸਾਨ ਹੋ ਗਿਆ।
ਜੀ।
ਕਈ ਜਿਹੜੇ ਹੈਗੇ ਕਿਸਾਨ ਜਿਹੜੇ ਹੈਗੇ ਆ ਉਹ ਹਾਰਟ ਅਟੈਕ ਨਾਲ ਕਈਆਂ ਦੀ ਮੌਤ ਹੋ ਗਈ।
ਹੂੰ
ਮੁੰਡਾ ਸ਼ੁਭਕਰਨ ਸਿੰਘ ਆ ਉਹ ਗੋਲੀ ਨਾਲ ਮਾਰਿਆ ਗਿਆ।
ਜੀ।
ਇੱਕ ਹੋਰ ਮੁੰਡਾ ਪ੍ਰਿਤਪਾਲ ਸਿੰਘ ਉਹ ਵਿਚਾਰੇ ਦਾ ਮਰਿਆ ਨਾਲ ਭੈੜਾ ਕਰਤਾ ਸੀ। ਇਹ ਸਾਰਾ ਕੁਝ ਹੁੰਦਾ ਰਿਹਾ ਔਰ ਉਹ ਚੋਂ ਨਿਕਲਿਆ ਕੀ ਹੈ? ਕੁਝ ਵੀ ਨਹੀਂ ਨਿਕਲਿਆ।
ਹੁਣ ਉਹ ਜਿਹੜਾ ਇੱਕ ਮੋਰਚਾ ਲੱਗਿਆ ਹੋਇਆ, ਉਹ ਮੋਰਚਾ ਇਸ ਵੇਲੇ ਸਥਿਤੀ ਹੈ ਕਿ ਹਾਲਾਂ ਸਾਰੇ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਾ ਤੇ ਇਹ ਗੈਰ ਸਿਆਸੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਹਨੂੰ ਲਾ ਲਈਏ ਆਪਾਂ, ਤੇ ਚਾਹੇ ਅਸਲ ਸੰਯੁਕਤ ਕਿਸਾਨ ਮੋਰਚਾ ਲਾ ਲਈਏ, ਉਹ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਸ ਤੋਂ ਸਵਾਲ ਪੁੱਛਣ ਦੀ ਗੱਲ ਤਾਂ ਕਰਦੇ ਹੈ, ਲੇਕਿਨ ਇਹ ਥੋੜੇ ਜਿਹੇ ਅਗਰੈਸਰ ਹੈ, ਇਹ ਥੋੜੇ ਜਿਹੇ ਹਮਲਾਵਰ ਹੈ, ਇਹ ਇਕੱਲੇ ਸਵਾਲ ਪੁੱਛਣ ਦੀ ਗੱਲ ਨਹੀਂ ਕਰਦੇ, ਦਵੱਲਾ ਦਵਲੀ ਵੀ ਕਰਦੇ ਹੈ।
ਜੀ, ਹੂੰ ਹੂੰ ਹੂੰ
ਹੁਣ ਇੱਥੇ ਮਿਸਾਲ ਮੈਂ ਇਹ ਦੇਣੀ ਚਾਹੂੰਗਾ ਕਿ ਪ੍ਰਨੀਤ ਕੌਰ ਆਪਣੇ ਹਲਕੇ ਦੇ ਵਿੱਚ ਪ੍ਰਚਾਰ ਤੇ ਗਈ, ਕਿਸਾਨ ਯੂਨੀਅਨ ਦੇ ਵਰਕਰਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਆ ਕੇ ਘੇਰਾ ਪਾ ਲਿਆ, ਉਹਦੀ ਗੱਡੀ ਰੋਕ ਲਈ, ਉਹ ਗੱਡੀ ਰੱਖ ਕੇ ਪੈਦਲ ਤੁਰ ਕੇ ਜਾਣ ਲੱਗੀ, ਫੇਰ ਅੱਗੋਂ ਹੋ ਗਈ।
ਜੀ, ਹੂੰ ਹੂੰ ਜੀ।
ਇਹ ਚਲਦਿਆਂ ਚਲਦਿਆਂ ਉੱਥੇ ਨਤੀਜਾ ਇਹ ਹੋਇਆ ਕਿ ਪੁਲਿਸ ਦੀ ਤੇ ਕਿਸਾਨਾਂ ਦੀ ਝੜਪ ਹੋ ਗਈ।
ਜੀ।
ਕਿਸਾਨ ਇਹ ਗੱਲ ਕਹਿੰਦੇ ਆ ਕਿ ਇੱਕ ਹਰਵਿੰਦਰਪਾਲ ਸਿੰਘ ਕੋਈ ਹੈਗਾ ਹਰਪਾਲਪੁਰ, ਜਿਹੜਾ ਪ੍ਰੇਮ ਸਿੰਘ ਚੰਦੂ ਮਾਜਰਾ ਦਾ ਭਾਣਜਾ ਹੈ, ਪਹਿਲਾਂ ਉਹ ਅਕਾਲੀ ਦਲ ਦੇ ਵਿੱਚ ਹੁੰਦਾ ਸੀ ਤੇ ਹੁਣ ਉਹ ਇਸ ਵੇਲੇ ਜਿਹੜਾ ਹੈਗਾ ਬੀਜੇਪੀ ਨਾਲ ਹੋ ਗਿਆ, ਉਹ ਪ੍ਰਨੀਤ ਕੌਰ ਦੇ ਨਾਲ ਸੀ।
ਹੂੰ ਹੂੰ ਜੀ
ਤੇ ਉੱਥੇ ਇੱਕ ਕਿਸਾਨ ਆਗੂ ਹੈ ਜਿਹੜਾ, ਉਹ ਜਿਹੜੀ ਹੈਗੀ ਉਹਦੀ ਡੈਥ ਹੋ ਗਈ, ਉਹ ਕਹਿੰਦੇ ਆ ਉਹਨੇ ਧੱਕਾ ਮਾਰਤਾ, ਹਰਪਾਲਪੁਰ ਦੇ ਖਿਲਾਫ ਇਹ ਇਲਜ਼ਾਮ ਲਾਇਆ ਵੀ ਉਹਨੇ ਧੱਕਾ ਮਾਰਤਾ।
ਜੀ। ਹੂੰ ਹੂੰ
ਉਹ ਕਹਿੰਦਾ ਨਹੀਂ ਮੈਂ ਧੱਕਾ ਨਹੀਂ ਮਾਰਿਆ, ਮੈਂ ਤਾਂ ਗੱਡੀ 'ਚ ਬੈਠਾ ਸੀ, ਮੇਰੇ ਕੋਲੇ ਵੀਡੀਓ ਹੈ।
ਹੂੰ ਹੂੰ
ਕਿਸਾਨਾਂ ਨੇ ਇਹ ਕਹਿਤਾ ਕਿ ਜਿੰਨੀ ਦੇਰ ਤੱਕ ਇਹਨਾਂ ਦੇ ਖਿਲਾਫ ਪਰਚਾ ਦਰਜ ਨਹੀਂ ਹੁੰਦਾ, ਅਸੀਂ ਉਨੀ ਦੇਰ ਤੱਕ ਜਿਹੜਾ ਹੈਗਾ ਸੰਸਕਾਰ ਨਹੀਂ ਕਰਾਂਗੇ।
ਹੂੰ ਹੂੰ ਜੀ।
ਪੁਲਿਸ ਨੇ ਤਿੰਨ ਸੌ ਚਾਰ ਦੇ ਵਿੱਚ ਪਰਚਾ ਦਰਜ ਕਰ ਲਿਆ।
ਹੂੰ ਹੂੰ
ਹੁਣ ਕੰਡੀਸ਼ਨ ਇਹ ਲਾਤੀ ਕਿ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ, ਪੰਜ ਲੱਖ ਰੁਪਏ ਦਾ ਮੁਆਵਜ਼ਾ ਤੇ ਹਰਪਾਲਪੁਰ ਦੀ ਗ੍ਰਿਫਤਾਰੀ ਜਿੰਨੀ ਦੇਰ ਤੱਕ ਨਹੀਂ ਹੁੰਦੀ ਅਸੀਂ ਸੰਸਕਾਰ ਨਹੀਂ ਕਰ ਰਹੇ।
ਜੀ।
ਇੱਥੇ ਮਾਮਲਾ ਅੜਿਆ ਪਿਆ।
ਹੂੰ ਹੂੰ
ਛੇ ਛੇ ਘੰਟਿਆਂ ਦੀਆਂ ਮੀਟਿੰਗਾਂ ਹੋ ਚੁੱਕੀਆਂ, ਪ੍ਰਸ਼ਾਸਨ ਨਾਲ ਗੱਲ ਨਹੀਂ ਬਣੀ।
ਜੀ।
ਇਸੇ ਸਮੇਂ ਦੌਰਾਨ ਕੱਲ ਭਾਰਤੀ ਜਨਤਾ ਪਾਰਟੀ ਦਾ ਇੱਕ ਵਫਦ ਮਿਸਟਰ ਸੀ ਸਿਬਨ, ਜਿਹੜੇ ਪੰਜਾਬ ਦੇ ਚੀਫ ਇਲੈਕਟੋਰਲ ਆਫੀਸਰ ਹੈ, ਉਹਨਾਂ ਨੂੰ ਮਿਲਦਾ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ, ਔਰ ਉਹ ਜਾ ਕੇ ਉਹਨਾਂ ਨੂੰ ਇੱਕ ਮੈਮੋਰੰਡਮ ਦਿੰਦੇ ਆ।
ਹੂੰ ਹੂੰ ਜੀ।
ਉਹ ਕਹਿੰਦੇ ਆ ਜੀ ਪੰਜਾਬ ਦੇ ਵਿੱਚ ਹਾਲਾਤ ਠੀਕ ਨਹੀਂ, ਸਾਨੂੰ ਚੋਣ ਪ੍ਰਚਾਰ ਕਰਨ ਨਹੀਂ ਦਿੱਤਾ ਜਾ ਰਿਹਾ, ਸਾਡੇ ਕੈਂਡੀਡੇਟਸ ਨੂੰ ਰੋਕਿਆ ਜਾ ਰਿਹਾ ਹੈ, ਉਹਨਾਂ ਦੀ ਸਿਕਿਉਰਿਟੀ ਦਾ ਮਾਮਲਾ ਹੈ।
ਜੀ। ਹੂੰ
ਇਹ ਗੱਲ ਤਾਂ ਉਹਨਾਂ ਨੇ ਕਹਿ ਦਿੱਤੀ, ਚਲੋ ਇਹ ਤਾਂ ਆਪਾਂ ਵੀ ਕਹੀ ਜਾਂਦੇ ਹਾਂ, ਪਰ ਉਹਨਾਂ ਨੇ ਨਾਲ ਇੱਕ ਪੰਜਾਬ ਸਰਕਾਰ ਦੀ ਜਿਹੜੀ ਕੁਤਾਹੀ ਕਹੂੰਗਾ ਮੈਂ, ਜਾਂ ਪੰਜਾਬ ਸਰਕਾਰ ਦੀ ਕੇਂਦਰ ਦੇ ਨਾਲ ਮਿਲੀ ਭੁਗਤ ਵਾਲੀ ਗੱਲ ਕਰੂੰਗਾ, ਉਹ ਲੈ ਕੇ ਆਉਣਾ ਚਾਹੁੰਦਾ।
ਜੀ, ਹੂੰ ਹੂੰ
ਜਿਹੜਾ ਅੱਜ ਜਿੱਥੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਹੈ, ਜਦੋਂ ਉੱਨੀ ਸੌ ਅਠੱਤਰ ਉਨਾਸੀ ਦੇ ਵਿੱਚ ਪੰਜਾਬ ਦੇ ਹਾਲਾਤ ਖਰਾਬ ਹੋਏ ਹੈ, ਉਹਨਾਂ ਦੀ ਰਿਹਾਇਸ਼ ਦੇ ਸਾਹਮਣੇ ਦੀ ਜਿਹੜੀ ਟੱਪਦੀ ਹੈ ਸੜਕ, ਉਹ ਸੜਕ ਦੇ ਉੱਤੇ ਰੋਕ ਲੱਗੀ ਹੋਈ ਹੈ।
ਜੀ, ਹੂੰ ਅਰੇ ਬਿਲਕੁਲ ਜੀ ਜੀ।
ਉਹ ਸੜਕ ਦੇ ਵਿੱਚ ਉੱਤੋਂ ਦੀ ਕਿਸੇ ਨੂੰ ਲੰਘਣ ਨਹੀਂ ਦਿੱਤਾ ਜਾਂਦਾ, ਉੱਥੇ ਰੋਕਾਂ ਲਾਈਆਂ ਹੋਈਆਂ, ਵੱਡੇ ਵੱਡੇ ਬੈਰੀਕੇਡ ਲੱਗੇ ਹੋਏ ਹੈ।
ਹੂੰ ਹੂੰ
ਮਾਮਲਾ ਹਾਈ ਕੋਰਟ 'ਚ ਗਿਆ, ਹਾਈ ਕੋਰਟ ਨੇ ਪਿਛਲੇ ਦਿਨਾਂ 'ਚ ਕਹਿਤਾ ਵੀ ਕੋਈ ਗੱਲ ਨਹੀਂ, ਤੁਸੀਂ ਐ ਕਰੋ, ਇਹਨੂੰ ਸਵੇਰ ਸ਼ਾਮ ਜਿਹੜਾ ਹੈਗਾ ਖੋਲ ਦਿਆ ਕਰੋ, ਰਾਤ ਨੂੰ ਬੰਦ ਕਰ ਦਿਆ ਕਰੋ, ਇਹਨੂੰ ਐਕਸਪੈਰੀਮੈਂਟ ਦੇ ਤੌਰ ਤੇ ਵੇਖਦੇ ਹਾਂ ਆਪਾਂ, ਤਜਰਬਾ ਕਰਕੇ ਜੇ ਮਾਮਲਾ ਠੀਕ ਰਹਿੰਦਾ ਤਾਂ ਗੱਲ ਅੱਗੇ ਕਰ ਲਾਂਗੇ।
ਜੀ।
ਇਸ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਸੁਪਰੀਮ ਕੋਰਟ ਪਹੁੰਚ ਗਈ ਔਰ ਉੱਥੇ ਜਾ ਕੇ ਪੰਜਾਬ ਦੇ ਐਡਵੋਕੇਟ ਜਨਰਲ ਨੇ ਜਿਹੜਾ ਬਿਆਨ ਦਿੱਤਾ, ਕਬੂਲਨਾਮਾ ਕੀਤਾ, ਉਹ ਬੜਾ ਖਤਰਨਾਕ ਹੈ।
ਜੀ। ਹੂੰ
ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਤਾਂ ਅੱਤਵਾਦ ਹੈ, ਅੱਤਵਾਦ ਫੇਰ ਪੈਦਾ ਹੋ ਗਿਆ।
ਹੂੰ ਜੀ।
ਔਰ ਕਹਿੰਦੇ ਇੱਥੋਂ ਤੱਕ ਤੁਸੀਂ ਦੇਖੋ ਕਿ ਸਾਡੀ ਜਿਹੜੀ ਹੈਗੀ ਹੈ ਇੰਟੈਲੀਜੈਂਸ ਦੇ ਹੈੱਡਕੁਆਟਰ ਦੇ ਉੱਤੇ ਇੱਕ ਜਿਹੜਾ ਹੈਗਾ ਜੀ ਰਾਕਟ ਹਮਲਾ ਹੋ ਗਿਆ।
ਹੂੰ
ਫਿਰ ਅਗਲੀ ਗੱਲ ਕਹਿੰਦੇ ਆ ਜੀ ਜਿਹੜਾ ਸਿੱਧੂ ਮੂਸੇਵਾਲਾ ਹੈ ਉਹ ਵੀ ਗੈਂਗਸਟਰਾਂ ਨੇ ਤੇ ਅੱਤਵਾਦੀਆਂ ਨੇ ਮਾਰਤਾ।
ਹੂੰ
ਇਹ ਸਾਰੀਆਂ ਗੱਲਾਂ ਕਰਕੇ ਉੱਥੇ ਉਹਨਾਂ ਨੇ ਇਹ ਗੱਲ ਕਰ ਲਈ ਕਿ ਪੰਜਾਬ ਦੇ ਹਾਲਾਤ ਠੀਕ ਨਹੀਂ।
ਜੀ।
ਜਾਖੜ ਨੇ ਕੱਲ ਸੀ ਸਿਬਲ ਨੂੰ ਕਿਹਾ ਕਿ ਮੈਂ ਨਹੀਂ ਮੰਨਦਾ ਪੰਜਾਬ 'ਚ ਅੱਤਵਾਦ ਖੜਾ ਹੋ ਗਿਆ, ਅੱਤਵਾਦ ਵਾਲੀ ਕੋਈ ਗੱਲ ਨਹੀਂ। ਔਰ ਭਾ ਇਹ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਸਰਕਾਰ ਬਾਹਰ ਕੁਝ ਹੋਰ ਕਹਿੰਦੀ ਹੈ, ਸੁਪਰੀਮ ਕੋਰਟ ਜਾ ਕੇ ਕੁਝ ਹੋਰ ਕਹਿੰਦੀ ਹੈ। ਹਾਲਾਤ ਬੜੇ ਮਾੜੇ ਹੈ ਜੀ, ਸਾਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਜਾਂਦਾ। ਤੁਸੀਂ ਇਹ ਦੇਖੋ ਕਿ ਜਾਖੜ ਹੋਰੀ ਮੈਮੋਰੰਡਮ ਦਿੰਦੇ ਆ ਤੇ ਮੈਮੋਰੰਡਮ ਦੇਣ ਦੇ ਕੁਝ ਮਿੰਟਾਂ ਦੇ ਵਿੱਚ ਵਿੱਚ ਹੀ ਜਿਹੜਾ ਚੀਫ ਇਲੈਕਟਰਲ ਆਫੀਸਰ ਹੈ, ਉਹ ਪੰਜਾਬ ਦੇ ਡੀਜੀਪੀ ਤੋਂ ਰਿਪੋਰਟ ਮੰਗ ਰਿਹਾ ਹੈ ਕਿ ਰਿਪੋਰਟ ਦਿਓ ਜੀ, ਹਾਲਾਤ ਕਿਹੋ ਜਿਹੇ ਹੈ।
ਜੀ
ਹੁਣ ਜੋ ਐਡੀ ਤੇਜ਼ੀ ਨਾਲ ਰਿਪੋਰਟ ਮੰਗੀ ਜਾਵੇ ਤੇ ਡੀਜੀਪੀ ਸਾਹਿਬ ਕੀ ਕਹਿਣਗੇ? ਚਾਹੇ ਡੀਜੀਪੀ ਹੈ, ਚਾਹੇ ਚੀਫ ਸੈਕਟਰੀ ਹੈ, ਪੰਜਾਬ ਦਾ ਡੀਜੀਪੀ ਜਾਂ ਕਿਸੇ ਵੀ ਸਟੇਟ ਦਾ ਡੀਜੀਪੀ ਤੇ ਚੀਫ ਸੈਕਟਰੀ, ਉਹ ਕਦੇ ਵੀ ਕੇਂਦਰ ਦੀ ਮਰਜ਼ੀ ਤੋਂ ਬਗੈਰ ਰਹਿ ਨਹੀਂ ਸਕਦੇ।
ਜੀ
ਖਬਰ ਆਪਣੀ ਅੱਗੇ ਸੀ, ਪਰ ਮੈਂ ਇਹਦੇ ਨਾਲ ਹੀ ਜੋੜ ਦੇਣਾ ਹੁਣ ਚੰਦੀ ਸਾਹਿਬ।
ਜੀ।
ਉਹ ਖਬਰ ਇਹ ਹੈ ਕਿ ਜਦੋਂ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ ਸੀ, ਉਸ ਮਰਡਰ ਤੋਂ ਬਾਅਦ ਪੰਜਾਬ ਦੇ ਉਸ ਵੇਲੇ ਦੇ ਡੀਜੀਪੀ ਸੀ ਮਿਸਟਰ ਵੀ ਕੇ ਭਾਵਰਾ।
ਜੀ ਹੂੰ ਹੂੰ
ਭਾਵਰਾ ਹੋਰਾਂ ਨੇ ਸ਼ਾਮ ਨੂੰ ਇੱਕ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਸੀ ਕਿ ਇਹ ਗੈਂਗਸਟਰਾਂ ਦੀ ਲੜਾਈ ਹੈ।
ਜੀ
ਉਹਦਾ ਇੰਨਾ ਜ਼ਿਆਦਾ ਪੰਜਾਬ 'ਚ ਵਿਰੋਧ ਹੋਇਆ ਕਿ ਭਗਵੰਤ ਮਾਨ ਹੋਰਾਂ ਨੇ ਇਮੀਡੀਏਟ ਜਿਹੜਾ ਹੈਗਾ ਉਹਨਾਂ ਨੂੰ ਕਹਿਤਾ ਤੁਸੀਂ ਛੁੱਟੀ ਜਾਓ ਤੇ ਉਹਨਾਂ ਦੀ ਥਾਂ ਦੇ ਉੱਤੇ ਨਵਾਂ ਡੀਜੀਪੀ ਲਾਤਾ।
ਜੀ।
ਇਹ ਨਵਾਂ ਡੀਜੀਪੀ ਕੌਣ ਸੀ? ਇਹਦਾ ਨਾਂ ਹੈ ਗੌਰਵ ਯਾਦਵ।
ਜੀ।
ਔਰ ਗੌਰਵ ਯਾਦਵ ਪਹਿਲਾਂ ਹੀ ਸਪੈਸ਼ਲ ਡਿਊਟੀ ਦੇ ਉੱਤੇ ਇੱਕ ਐਡਵਾਈਜ਼ਰ ਦੇ ਤੌਰ ਤੇ ਮੁੱਖ ਮੰਤਰੀ ਦੇ ਨਾਲ ਤਾਇਨਾਤ ਸੀ। ਸਰਕਾਰ ਬਣਦਿਆਂ ਸਾਰ ਉਹਨੂੰ ਤਾਇਨਾਤ ਕਰਤਾ ਸੀ। ਕਿਹਨੇ ਤਾਇਨਾਤ ਕੀਤਾ ਸੀ? ਉਹ ਕਹਿੰਦੇ ਜੀ ਕੇਜਰੀਵਾਲ ਦੀ ਟੀਮ ਹੈ ਜਿਹੜੀ, ਟੀਮ ਨੇ ਫੈਸਲਾ ਕੀਤਾ ਕਿ ਗੌਰਵ ਯਾਦਵ ਨੂੰ ਲਾ ਦਿਓ ਤੇ ਇਮੀਡੀਏਟ ਗੌਰਵ ਯਾਦਵ ਨੂੰ ਲਾਤਾ ਡੀਜੀਪੀ।
ਜੀ।
ਹੁਣ ਉਹ ਡੀਜੀਪੀ ਲੱਗਣ ਤੋਂ ਬਾਅਦ ਵੀ ਕੇ ਭਾਵਰਾ ਸਾਹਿਬ ਨੇ ਉਹਦੀ ਜਿਹੜੀ ਨਿਯੁਕਤੀ ਹੈ ਉਹਨੂੰ ਚੁਣੌਤੀ ਦਿੱਤੀ।
ਜੀ।
ਕੀ ਕਹਿੰਦੇ ਆ ਭਾਵਰਾ ਸਾਹਿਬ? ਕਹਿੰਦੇ ਆ ਕਿ ਜਿਹੜੀ ਸੁਪਰੀਮ ਕੋਰਟ ਦਾ ਜਿਹੜਾ ਪ੍ਰਕਾਸ਼ ਸਿੰਘ ਦੇ ਹਵਾਲੇ ਨਾਲ ਇੱਕ ਫੈਸਲਾ ਹੋਇਆ ਵੈ, ਉਹਦੇ ਵਿੱਚ ਇਹ ਸਾਫ਼ ਲਿਖਿਆ ਕਿ ਜਦੋਂ ਕਿਸੇ ਬੰਦੇ ਨੂੰ ਡੀਜੀਪੀ ਲਾਉਣਾ ਹੈ, ਉਹਦੇ ਵਾਸਤੇ ਜਿਹੜੀ ਹੈਗੀ ਹੈ ਸਟੇਟ ਇੱਕ ਪੈਨਲ ਭੇਜਦੀ ਹੈ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਕੋਲੇ।
ਜੀ।
ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਪੰਜਾਬ ਦੀ ਸਰਕਾਰ ਜਾਂ ਭਾਰਤ ਦੀ ਸਰਕਾਰ ਨਾਲ ਰਾਏ ਕਰਕੇ ਉਸ ਪੈਨਲ ਦੇ ਵਿੱਚੋਂ ਤਿੰਨ ਬੰਦਿਆਂ ਦਾ ਇੱਕ ਨਵਾਂ ਪੈਨਲ ਤਿਆਰ ਕਰਦੇ ਹੈ ਔਰ ਉਹ ਤਿੰਨ ਬੰਦਿਆਂ ਦੀ ਲਿਸਟ ਸਟੇਟ ਨੂੰ ਭੇਜਦੇ ਵੀ ਇਹਨਾਂ ਤਿੰਨਾਂ ਚੋਂ ਜਿਹਨੂੰ ਮਰਜ਼ੀ ਹੈ ਤੁਸੀਂ ਡੀਜੀਪੀ ਲਾ ਲਓ।
ਜੀ।
ਇਹ ਕੰਮ ਜਿਹੜਾ ਛੇ ਮਹੀਨਿਆਂ ਦੇ ਵਿੱਚ ਵਿੱਚ ਕਰਨਾ ਹੁੰਦਾ ਜਦੋਂ ਇੱਕ ਡੀਜੀਪੀ ਚਲਾ ਜਾਵੇ, ਲੇਕਿਨ ਦੋ ਸਾਲ ਦੇ ਕਰੀਬ ਹੋ ਗਿਆ ਇਸ ਮਾਮਲੇ ਨੂੰ ਤੇ ਗੱਲ ਉੱਥੇ ਦੀ ਉੱਥੇ ਹੀ ਪਈ ਹੈ ਤੇ ਗੌਰਵ ਯਾਦਵ ਸਾਹਿਬ ਅੱਜ ਵੀ ਡੀਜੀਪੀ ਹੈ।
ਜੀ।
ਇਹਨੂੰ ਭਾਵਰਾ ਸਾਹਿਬ ਨੇ ਕੈਟ, ਸੈਂਟਰਲ ਐਡਮਿਨਿਸਟ੍ਰੇਟਿਵ ਟ੍ਰਿਬਿਊਨਲ, ਉਹਦੇ ਚ ਚੁਣੌਤੀ ਦਿੱਤੀ ਹੋਈ ਸੀ ਤੇ ਕੱਲ ਉਹਨਾਂ ਦਾ ਫੈਸਲਾ ਆ ਗਿਆ ਜੀ। ਭਾਵਰਾ ਸਾਹਿਬ ਨੇ ਜਿਨ੍ਹਾਂ ਨੂੰ ਪਾਰਟੀ ਬਣਾਇਆ, ਪੰਜਾਬ ਸਰਕਾਰ ਨੂੰ ਬਣਾਇਆ, ਭਾਰਤ ਸਰਕਾਰ ਨੂੰ ਬਣਾਇਆ ਤੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੂੰ ਬਣਾਇਆ।
ਜੀ।
ਜਿਹੜਾ ਕੈਟ ਹੈ, ਸੈਂਟਰਲ ਐਡਮਿਨਿਸਟ੍ਰੇਟਿਵ ਟ੍ਰਿਬਿਊਨਲ, ਇਹਨੂੰ ਜਿਵੇਂ ਕੇਂਦਰ ਸਰਕਾਰ ਨਚਾਉਂਦੀ ਹੈ ਉਹ ਉਵੇਂ ਨੱਚਦਾ ਹੈ।
ਜੀ।
ਕੇਂਦਰ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਹੀ ਇਹਦੇ 'ਚ ਸਾਰਾ ਕੁਝ ਹੁੰਦਾ, ਕਿਉਂਕਿ ਜਿਹੜੇ ਇਹਦੇ ਅਧਿਕਾਰੀ ਹੁੰਦੇ ਆ ਉਹ ਰਿਟਾਇਰਡ ਅਫਸਰ ਹੁੰਦੇ ਆ, ਉਹ ਕਿਰਪਾ ਦੇ ਪਾਤਰ ਹੁੰਦੇ ਆ ਸਰਕਾਰਾਂ ਦੇ ਤੇ ਲੰਬੇ ਸਮੇਂ ਤੋਂ ਦੋ ਹਜ਼ਾਰ ਚੌਦਾਂ ਤੋਂ ਇੱਥੇ ਬੀਜੇਪੀ ਦੀ ਸਰਕਾਰ ਹੈ। ਇਹ ਕਿਵੇਂ ਹੋ ਸਕਦਾ ਕਿ ਕੈਟ ਦੇ ਅਧਿਕਾਰੀ ਉਹਨਾਂ ਦੇ ਤਾਬੇਦਾਰ ਨਾ ਹੋਣ?
ਤਾਂ ਜੋ ਫਿਰ ਉੱਪਰੋਂ ਹੁਕਮ ਹੋਇਆ ਜੀ, ਉਸ ਹੁਕਮ ਦੇ ਮੁਤਾਬਕ ਕੱਲ ਉਹਨਾਂ ਨੇ ਭਾਵਰਾ ਸਾਹਿਬ ਦੀ ਪਟੀਸ਼ਨ ਰੱਦ ਕਰਤੀ ਔਰ ਗੌਰਵ ਯਾਦਵ ਨੂੰ ਕਹਿਤਾ ਜੀ ਇਹਦੀ ਨਿਯੁਕਤੀ ਠੀਕ ਹੈ।
ਜੀ
ਸੁਪਰੀਮ ਕੋਰਟ ਦੇ ਫੈਸਲੇ ਦੇ ਉਲਟ ਕਹਿਤਾ ਵੀ ਇਹਦੀ ਇਹਦੀ ਜਿਹੜੀ ਹੈਗੀ ਹੈ ਨਿਯੁਕਤੀ ਉਹ ਠੀਕ ਹੈ।
ਜੀ।
ਤਾਂ ਫਿਰ ਇੱਥੋਂ ਅੰਦਾਜ਼ਾ ਲਾਓ ਕਿ ਗੌਰਵ ਯਾਦਵ ਸਾਹਿਬ ਕਿਹਦੇ ਕਿਹਦੇ ਹਰਮਨ ਪਿਆਰੇ ਹੈ।
ਜੀ।
ਉਹ ਪੰਜਾਬ ਸਰਕਾਰ ਦੇ ਤਾਂ ਹਰਮਨ ਪਿਆਰੇ ਹੈਗੇ ਹੈਗੇ, ਤੇ ਨਾਲ ਫਿਰ ਇਹ ਹੈ ਕਿ ਭਾਰਤ ਸਰਕਾਰ ਨੂੰ ਵੀ ਉਹਨਾਂ ਦੀ ਨਿਯੁਕਤੀ ਅਨੁਕੂਲ ਲੱਗਦੀ ਹੈ ਕਿ ਠੀਕ ਹੈ, ਬੰਦਾ ਚੰਗਾ ਯਾਰ, ਇਹਨੂੰ ਬੈਠਾ ਰਹਿਣ ਦਿਓ।
ਬਿਲਕੁਲ।
ਤੇ ਜੇ ਗੌਰਵ ਯਾਦਵ ਸਾਹਿਬ ਦਾ, ਚਲੋ ਮੈਂ ਹੁਣ ਬਹੁਤਾ ਜਾਂਦਾ ਨਹੀਂ ਉਹਨਾਂ ਦੇ ਕਿਹੜੇ ਰਿਸ਼ਤੇਦਾਰ ਆ ਉਹਨਾਂ ਬਾਰੇ ਗੱਲ ਕਰੀਏ, ਤੇ ਉਹਨਾਂ ਦੀ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਤੱਕ ਸਿੱਧੀ ਪਹੁੰਚ ਹੈ।
ਹੂੰ ਹੂੰ
ਹੁਣ ਜੇ ਇਲੈਕਸ਼ਨ ਕਮਿਸ਼ਨ ਦਾ ਚੀਫ ਇਲੈਕਟਰਲ ਆਫੀਸਰ ਇਹ ਰਿਪੋਰਟ ਮੰਗਦਾ, ਉਹਨਾਂ ਦੇ ਰਿਪੋਰਟ ਦਿਓ, ਤੇ ਚੰਦੀ ਸਾਹਿਬ ਰਿਪੋਰਟ ਉਹੀ ਆਊਗੀ ਜੋ ਅਮਿਤ ਸ਼ਾਹ ਚਾਹੂਗਾ।
ਜੀ। ਬਿਲਕੁਲ ਜੀ।
ਇਹ ਦੋ ਦਿਨਾਂ ਨੂੰ ਆਉਂਦੀ ਹੈ, ਚਾਰ ਦਿਨਾਂ ਨੂੰ ਆਉਂਦੀ ਹੈ, ਪਤਾ ਨਹੀਂ ਕਦੋਂ ਆਉਂਦੀ ਹੈ। ਪੰਜਾਬ ਦੇ ਵਿੱਚ ਚੋਣਾਂ ਹੋਣ ਜਾਂ ਨਾ ਹੋਣ, ਮੈਂ ਨਹੀਂ ਕਹਿੰਦਾ ਕਿ ਚੋਣਾਂ ਮੁਲਤਵੀ ਹੋ ਜਾਣਗੀਆਂ।
ਜੀ।
ਮੇਰੀ ਜਿਹੜੀ ਹੈਗੀ ਇੱਛਾ ਇਹ ਹੈ ਕਿ ਚੋਣਾਂ ਹੋਣ, ਲੋਕਾਂ ਨੂੰ ਆਪਣੇ ਮਤ ਦਾ ਜਿਹੜਾ ਹੈਗਾ ਦਾਨ ਕਰਨਾ ਚਾਹੀਦਾ, ਲੋਕ ਫਤਵਾ ਦੇਣ, ਫੈਸਲਾ ਦੇਣ ਵੀ ਉਹਨਾਂ ਨੇ ਕਿਹਨੂੰ ਆਪਣੇ ਨੁਮਾਇੰਦੇ ਬਣਾਉਣੇ। ਪਰ ਜੋ ਹਾਲਾਤ ਹੈ, ਉਹਨਾਂ ਹਾਲਾਤਾਂ ਤੋਂ ਲੱਗਦੀ ਹੈ ਕਿ ਹਾਲਾਤ ਉਸ ਪਾਸੇ ਨੂੰ ਜਾ ਰਹੇ ਹੈ, ਕਿਉਂਕਿ ਅੱਗੇ ਇੱਕ ਇੱਕ ਸੀਟ ਦੀ ਲੜਾਈ ਹੈ। ਅੱਜ ਜੇ ਇਹ ਲੱਗੇ ਅਮਿਤ ਸ਼ਾਹ ਨੂੰ ਤੇ ਨਰਿੰਦਰ ਮੋਦੀ ਨੂੰ ਕਿ ਆਪਾਂ ਨੂੰ ਭਾਈ ਪੰਜ ਸੱਤ ਸੀਟਾਂ ਤੇ ਆਪਾਂ ਹਾਰਦੇ ਹਾਂ, ਕਿਵੇਂ ਕਰੀਏ?
ਜੀ,
ਕਿਉਂਕਿ ਜੋ ਇਸ ਵੇਲੇ ਦੇ ਹਾਲਾਤ ਹੈ ਕਿ ਭਾਵੇਂ ਇੰਡੀਆ ਗੱਠਜੋੜ ਬਹੁਤ ਮਜ਼ਬੂਤੀ ਨਾਲ ਅੱਗੇ ਵਧ ਰਿਹਾ ਹੈ, ਉਹ ਆਪਣੇ ਆਪ 'ਚ ਨਹੀਂ ਮਜ਼ਬੂਤੀ ਨਾਲ ਵਧ ਰਿਹਾ, ਲੋਕ ਲੜਾਈ ਲੜ ਰਹੇ ਆ ਲੋਕਤੰਤਰ ਨੂੰ ਬਚਾਉਣ ਵਾਸਤੇ।
ਜੀ।
ਪਰ ਇਹਨਾਂ ਪਰਿਸਥਿਤੀਆਂ ਦੇ ਬਾਵਜੂਦ ਵੀ ਜਾਪਦਾ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਵਿੱਚ ਉੱਭਰ ਸਕਦੀ ਹੈ ਜਦੋਂ ਚਾਰ ਜੂਨ ਨੂੰ ਰਿਜ਼ਲਟ ਆਉਣਗੇ।
ਜੀ
ਉਹਨਾਂ ਹਾਲਤਾਂ 'ਚ ਕੀ ਹੋਊਗਾ? ਉਦੋਂ ਰਾਸ਼ਟਰਪਤੀ ਨੇ ਸੱਦਾ ਪੱਤਰ ਦੇਣਾ ਸਰਕਾਰ ਬਣਾਉਣ ਵਾਸਤੇ ਤੇ ਕੁਦਰਤੀ ਤੌਰ ਤੇ ਰਾਸ਼ਟਰਪਤੀ ਕਿਹਨੂੰ ਸੱਦਾ ਦੇਊਗਾ?
ਜੀ।
ਉਹ ਕਹਿਣਗੇ ਜੀ ਜਿਹੜੀ ਸਭ ਤੋਂ ਵੱਡੀ ਪਾਰਟੀ ਅਸੀਂ ਸੱਦਾ ਉਹਨੂੰ ਦਿੰਦੇ ਹਾਂ, ਜਿਵੇਂ ਤੁਹਾਡੇ ਯਾਦ ਹੋਣਾ ਉੱਨੀ ਸੌ ਛਿਆਨਵੇਂ ਦੇ ਵਿੱਚ ਵਾਜਪਾਈ ਸਾਹਿਬ ਨੂੰ ਦਿੱਤਾ ਸੀ ਤੇ ਨਾਲ ਕਹਿਤਾ ਸੀ ਕਿ ਤੁਸੀਂ ਬਹੁਮਤ ਸਾਬਤ ਕਰ ਦਿਓ।
ਜੀ। ਹੂੰ
ਜਦੋਂ ਪਾਰਲੀਮੈਂਟ 'ਚ ਬਹੁਮਤ ਸਾਬਤ ਨਹੀਂ ਹੋਇਆ ਤੇ ਤੇਰਾਂ ਦਿਨਾਂ ਬਾਅਦ ਉਹ ਸਰਕਾਰ ਟੁੱਟ ਗਈ ਸੀ।
ਜੀ।
ਇੱਥੇ ਹੁਣ ਉਹ ਇਹਨਾਂ ਨੂੰ ਕਹਿ ਸਕਦੇ ਆ ਕਿ ਤੁਸੀਂ ਭਾਈ ਬਹੁਮਤ ਆਪਦਾ ਸਾਬਤ ਕਰੋ।
ਹੂੰ
ਇਹ ਜਿਹੜੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਹੈ, ਇਹ ਲਾਲ ਕ੍ਰਿਸ਼ਨ ਅਡਵਾਨੀ ਤੇ ਅਟਲ ਬਿਹਾਰੀ ਵਾਜਪਾਈ ਤਾਂ ਹੈ ਨਹੀਂ, ਕਿਸੇ ਵੀ ਹੱਦ ਤੱਕ ਜਾ ਸਕਦੇ ਹੈ।
ਬਿਲਕੁਲ ਜੀ।
ਸੋ ਇਹਨਾਂ ਹਾਲਾਤਾਂ 'ਚ ਜੇ ਇੱਕ ਵਾਰੀ ਉਹਨਾਂ ਨੂੰ ਕਹਿੰਦੇ ਨਾ ਮੋਦੀ ਨੂੰ ਹੱਥ ਪੈ ਗਿਆ, ਤਾਂ ਫਿਰ ਉਹਨਾਂ ਨੇ ਛੱਡਣਾ ਨਹੀਂ, ਬਾਈ ਹੁੱਕ ਐਂਡ ਕਰੁੱਕ ਬਾਹਾਂ ਮਰੋੜ ਮਰੋੜ ਕੇ ਨਿੱਕੀਆਂ ਪਾਰਟੀਆਂ ਦੇ ਬੰਦਿਆਂ ਦੀ ਹਮਾਇਤ ਲੈਣਗੇ।
ਹੂੰ
ਔਰ ਜਿਵੇਂ ਨਰਸਿਮਹਾ ਰਾਓ ਨੇ ਆਪਣੀ ਘੱਟ ਗਿਣਤੀ ਦੀ ਸਰਕਾਰ ਨੂੰ ਬਚਾਉਣ ਵਾਸਤੇ ਝਾਰਖੰਡ ਮੁਕਤੀ ਮੋਰਚੇ ਦੇ ਉਸ ਵੇਲੇ ਦੇ ਕਈ ਐਮਪੀਜ਼ ਨੂੰ ਖਰੀਦਿਆ ਸੀ, ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਦੇਤਾ ਸੀ, ਤੇ ਉਹਨਾਂ ਪਤੰਦਰਾਂ ਨੇ, ਕਿਉਂਕਿ ਵਿਚਾਰੇ ਆਦਿਵਾਸੀ ਸੀਗੇ, ਕਬੈਲੀ ਸੀ, ਉਹਨਾਂ ਨੂੰ ਪਤਾ ਨਹੀਂ ਸੀ, ਉਹਨਾਂ ਨੇ ਪੈਸੇ ਵਾਲੇ ਜਿਹੜੇ ਬੈਗ ਫੜੇ ਤੇ ਸਿੱਧੇ ਬੈਂਕਾਂ 'ਚ ਚਲੇ ਗਏ ਤੇ ਬੈਂਕਾਂ 'ਚ ਜਮ੍ਹਾਂ ਕਰਵਾਤੇ ਸੀ ਜਾ ਕੇ।
ਜੀ, ਜੀ ਜੀ ਜੀ।
ਉਹਦੀ ਪੜਤਾਲ ਹੋਈ, ਉਹ ਸਾਬਤ ਹੋ ਗਿਆ, ਪਤਾ ਲੱਗਿਆ ਵੀ ਤਾਂ ਪੈਸੇ ਇਹਨਾਂ ਨੇ ਜਿਹੜੇ ਹੈਗੇ ਲੈ ਕੇ ਵੋਟਾਂ ਪਾਈਆਂ।
ਹੂੰ।
ਤੇ ਉਹ ਡਿਸਕੁਆਲੀਫਾਈ ਹੋ ਗਏ ਸੀ। ਅਜਿਹੇ ਹਾਲਾਤ ਪੈਦਾ ਹੋ ਸਕਦੇ ਆ, ਉਹ ਆਪਣੀ ਸਰਕਾਰ ਨੂੰ ਬਚਾਉਣ ਵਾਸਤੇ ਇਹ ਕੁਝ ਵੀ ਕਰ ਸਕਦੇ ਆ ਤੇ ਫਿਰ ਡੰਡੇ ਦੇ ਨਾਲ ਪੰਜਾਬ ਦੇ ਵਿੱਚ ਵੋਟਾਂ ਪਵਾ ਸਕਦੇ ਆ ਆਰਮੀ ਲਾ ਕੇ, ਜਿਵੇਂ ਉੱਨੀ ਸੌ ਬਾਨਵੇਂ ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਬਣਾਈ ਸੀ ਕੇਂਦਰ ਨੇ।
ਜੀ।
ਔਰ ਉਹ ਸਰਕਾਰ ਬਣਾਉਣ ਵੇਲੇ ਸਾਡੇ ਆਪ ਦੇ ਵੱਡੇ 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 ਲੀਡਰ ਜਿਹੜੇ ਹੈਗੇ ਆ, ਉਹਨਾਂ ਨੇ ਵੀ ਸਰੈਂਡਰ ਕਰਤਾ ਸੀ।
ਹੂੰ
ਬਾਦਲ ਸਾਹਿਬ ਹੋਰਾਂ ਨੇ ਕਹਿਤਾ ਸੀ ਜੀ ਅਸੀਂ ਤਾਂ ਚੋਣਾਂ ਨਹੀਂ ਲੜਦੇ, ਤੁਸੀਂ ਇਹਨਾਂ ਨੂੰ ਬਣਾ ਲਓ। ਮੈਦਾਨ ਖਾਲੀ ਸੀ, ਆਪਦੀ ਮਰਜ਼ੀ ਨਾਲ ਹੀ ਵੋਟਾਂ ਪਾਈ ਗਈਆਂ ਗਈਆਂ ਫੋਰਸਸ ਤੇ ਉਹ ਬੰਦਾ ਜਿਹੜਾ ਹੈਗਾ ਬਾਰਾਂ ਤੇਰਾਂ ਪਰਸੈਂਟ ਵੋਟ ਪੋਲ ਹੋਈ ਸੀ, ਅੱਠ ਸੱਤ ਉਹਨਾਂ ਨੇ ਪਰਸੈਂਟ ਲਈ ਸੀ ਤੇ ਪੰਜਾਬ ਦੇ ਉੱਤੇ ਰਾਜ ਕੀਤਾ ਤੇ ਫਿਰ ਜਿਹੜਾ ਲਹੂ ਦਾ ਦਰਿਆ ਵਗਿਆ ਉਹ ਆਪਾਂ ਜਾਣਦੇ ਹਾਂ।
ਹੂੰ ਜੀ।
ਸੋ ਹਾਲਾਤ ਇਹ ਹੈ ਜੇ ਜਿੰਨਾ ਕੁ ਮੈਨੂੰ ਲੱਗਦੀ ਹੈ ਕਿ ਪੰਜਾਬ ਦੇ ਹਾਲਾਤ ਕੋਈ ਬਹੁਤੇ ਬਿਹਤਰ ਨਹੀਂ ਹੋ ਸਕਦਾ।
ਹੂੰ
ਜੇ ਇਹੀ ਇਹੀ ਸਥਿਤੀਆਂ ਰਹੀਆਂ, ਨਾ ਸਮਝੇ ਸਾਡੇ ਕਿਸਾਨ ਆਗੂ ਤੇ ਕੁਝ ਕੁਝ ਤਾਂ ਕਿਸਾਨ ਆਗੂ ਵੀ ਹੈ, ਕੁਝ ਕੇਂਦਰ ਸਰਕਾਰ ਦੇ ਦਾ ਜਿਹੜਾ ਦਖਲ ਹੈ, ਉਹਨਾਂ ਦੇ ਜਿਹੜੇ ਹਰਮਨ ਪਿਆਰੇ ਲੋਕ ਆ ਉਹ ਕਰਦੇ, ਤਾਂ ਇਹਦਾ ਲੱਗਦਾ ਹੈ ਕਿ ਇਹ ਹਾਲਾਤ ਬਹੁਤ ਕਲੱਲੇ ਪਾਸੇ ਨੂੰ ਜਾ ਰਹੇ ਹੈ।
ਹੂੰ
ਹੋ ਸਕਦਾ ਕਿ ਚੋਣਾਂ ਮੁਲਤਵੀ ਵੀ ਹੋ ਜਾਣ। ਜੀ
ਆ ਬਿਲਕੁਲ ਵਾਕਿਆ ਗੱਲ ਸੀ ਢਿੱਲੋਂ ਸਾਹਿਬ, ਕਿਉਂਕਿ ਪੰਜਾਬ ਹਮੇਸ਼ਾ ਮੁੱਢ ਤੋਂ ਲੈ ਕੇ ਵਿਰੋਧ ਕਰਦਾ ਰਿਹਾ। ਆਪਾਂ ਕਾਲ ਵੀ ਲੈਂਦੇ ਹਾਂ ਤੇ ਮੈਂ ਇੱਕ ਗੱਲ ਮਾੜੀ ਜਿਹੀ ਪੂਰੀ ਕਰਦਾ। ਜਦੋਂ ਆਜ਼ਾਦੀ ਮੰਗਦੇ ਸੀਗੇ ਕਾਮਾਗਾਟਾ ਮਾਰੂ, ਜਦੋਂ ਇੱਥੋਂ ਸ਼ਿਪ ਮੁੜ ਕੇ ਗਿਆ ਸੀਗਾ, ਉਸ ਤੋਂ ਬਾਅਦ ਆਜ਼ਾਦੀ ਦੀ ਲਹਿਰ ਸ਼ੁਰੂ ਹੋਈ, ਵਿਦੇਸ਼ਾਂ ਕੈਨੇਡਾ ਤੋਂ ਸ਼ੁਰੂ ਹੋਈ ਸੀ, ਕਰਤਾਰ ਸਿੰਘ ਸਰਾਭੇ ਹੋਣੀ ਆ ਜਦੋਂ ਉਹਨਾਂ ਨੇ ਬੀੜਾ ਚੁੱਕਿਆ ਤੇ ਜਦੋਂ ਜਲਿਆਂਵਾਲੇ ਬਾਗ ਦਾ ਬਦਲਾ ਲਿਆ ਸ਼ਹੀਦ ਊਧਮ ਸਿੰਘ ਨੇ, ਉੱਥੇ ਜਾ ਕੇ ਜਨਰਲ ਡਾਇਰ ਨੂੰ ਮਾਰਿਆ। ਉਸ ਤੋਂ ਬਾਅਦ ਅੰਗਰੇਜ਼ਾਂ ਨੂੰ ਪਤਾ ਲੱਗ ਪਿਆ ਵੀ ਭਾਰਤ ਦੇ ਵਿੱਚ ਸਿਰਫ ਜੇ ਜਾਗਦੀ ਜ਼ਮੀਰ ਵਾਲੇ ਆ ਤਾਂ ਪੰਜਾਬੀ ਆ, ਬਾਕੀ ਤਾਂ ਸਾਰੇ ਮਰੇ ਹੋਈ ਆ। ਆਲਮੋਸਟ ਅੱਸੀ ਪਰਸੈਂਟ ਜਿਹੜੀ ਆਬਾਦੀ ਆ ਉਹ ਮਰਿਆਂ ਦੀ ਆ ਭਾਰਤ ਦੇ ਵਿੱਚ, ਜਿਨ੍ਹਾਂ ਦੀ ਜ਼ਮੀਰ ਮਰੀ ਹੋਈ ਆ। ਉਹ ਜਿਹੜੇ ਪੰਜਾਬੀ ਆ ਇਹ ਬਹੁਤ ਜਾਗਦੀ ਜ਼ਮੀਰ ਵਾਲੇ, ਤਾਂ ਉਹਨਾਂ ਨੇ ਫਿਰ ਪੰਜਾਬ ਨੂੰ ਵੰਡਿਆ, ਪੰਜਾਬ ਦੇ ਦੋ ਟੋਟੇ ਕੀਤੇ ਤੇ ਲੱਖਾਂ ਦੇ ਹਿਸਾਬ ਦੇ ਨਾਲ ਜਿਹੜੇ ਆ ਉਹ ਪੰਜਾਬੀ ਮਾਰੇ ਗਏ, ਭਾਵੇਂ ਪਾਕਿਸਤਾਨ ਵਾਲੇ ਬੰਨੇ ਹੋ ਤੇ ਭਾਵੇਂ ਭਾਰਤ ਵਾਲੇ ਬੰਨੇ ਹੋ। ਪੰਜਾਬ ਜਿਹੜਾ ਲੰਗੜਾ ਕਰ ਦਿੱਤਾ, ਅੱਧਾ ਉੱਧਰ ਚਲ ਗਿਆ, ਅੱਧਾ ਉੱਧਰ ਚਲ ਗਿਆ। ਬੜੇ ਸ਼ੈਤਾਨੀ ਦਿਮਾਗ ਦੇ ਨਾਲ ਜਿਹੜਾ ਇਹਨਾਂ ਨੇ ਵੰਡਿਆ ਸੀ ਪਾਕਿਸਤਾਨ ਪੰਜਾਬ ਨੂੰ। ਉਸੇ ਤਰਜ਼ ਤੇ ਹੀ ਹੁਣ ਜਿਹੜੀ ਇਹ ਸਰਕਾਰ ਚੱਲ ਰਹੀ ਆ ਵੀ ਪੰਜਾਬ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਛਿੱਤਰ ਨਾਲ ਸਿੱਧੇ ਕਰਕੇ ਰੱਖਣਾ। ਹਿਮਾਚਲ ਵਿੱਚੋਂ ਕੱਢਿਆ ਗਿਆ, ਹਰਿਆਣਾ ਕੱਢਿਆ ਗਿਆ ਤੇ ਪੰਜਾਬ ਦੀ ਪੰਜਾਬੀ ਬਣ ਗਈ। ਪਰ ਸਾਡੇ ਬੰਦੇ ਹਾਲੇ ਤੱਕ ਵੀ ਨਹੀਂ ਸਮਝੇ, ਭਾਵੇਂ ਗਦਾਰੀਆਂ ਸਾਡਿਆਂ ਨੇ ਕੀਤੀਆਂ, ਇਹ ਵੀ ਸਾਨੂੰ ਖਮਿਆਜਾ ਭੁਗਤਣਾ ਪਿਆ, ਕਿਉਂਕਿ ਅਣਖ ਨਾਲ ਜੀਣਾ ਜਿਹੜਾ ਉਹ ਪੰਜਾਬੀਆਂ ਦੇ ਖੂਨ ਦੇ ਵਿੱਚ ਆ ਤੇ ਇਹ ਲੋਕ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਜਿਨ੍ਹਾਂ ਨੇ ਗੁਲਾਮੀ ਕੱਟੀ ਹੋਵੇ ਉਹ ਲੋਕ ਆਜ਼ਾਦ ਲੋਕ ਉਹਨਾਂ ਨੂੰ ਚੰਗੇ ਨਹੀਂ ਲੱਗਦੇ। ਚੱਲਦੇ ਆਪਾਂ ਪਹਿਲੀ ਕਾਲ ਤੇ। ਹਾਂਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਆਇਆਂ ਨੂੰ।
ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਮੇਰਾ ਵੀ ਵਿਚਾਰ ਤਾਂ ਰਲਵਾਂ ਮਿਲਵਾਂ ਹੀ ਹੈ।
ਸਤਿ ਸ੍ਰੀ ਅਕਾਲ ਜੀ।
ਵੈਸੇ ਜਿਵੇਂ ਤੁਸੀਂ ਕਿਹਾ ਵੀ ਪੰਜਾਬ ਦੇ ਹਾਲਾਤ ਕੁਛ ਤਾਂ ਜਿਹੜੀ ਸਰਕਾਰਾਂ ਹੁੰਦੀਆਂ ਹਾਕਮ ਇਸ ਤਰ੍ਹਾਂ ਹੀ ਕਰਦੇ, ਜੇ ਉਹਨਾਂ ਦੇ ਪੱਖ 'ਚ ਨਾ ਜਾਵੇ ਉਹ ਕਈ ਤਰ੍ਹਾਂ ਦੇ ਜੰਤਰ ਜੜਦੇ ਆ, ਤੰਤਰ ਉਹਨਾਂ ਕੋਲੇ ਹੁੰਦਾ ਹੈ।
ਹੂੰ ਹੂੰ
ਜਿਵੇਂ ਤੁਸੀਂ ਅਮਿਤ ਸ਼ਾਹ ਦਾ ਤੇ ਮੋਦੀ ਦਾ ਨਾਂ ਲਿਆ, ਤੇ ਕਿਸਾਨ ਠੀਕ ਆ, ਕਿਸਾਨ ਵੀ ਥੋੜੇ ਜਿਹੇ ਅਗਰੈਸਿਵ ਆ, ਭਾਵੇਂ ਇਹਨਾਂ ਦਾ ਮੋਟਿਵ ਤਾਂ ਵੋਟਾਂ ਤੇ ਚੋਟ ਵਾਲਾ ਹੀ ਹੈ, ਪਰ ਵਿੱਚੋਂ ਕੁਛ ਹੋ ਗਿਆ ਹੋ ਜਾਂਦਾ ਜਦੋਂ ਤੱਤੇ ਵਗ ਜਾਂਦੇ ਆ, ਪਤਾ ਤਾਂ ਨਹੀਂ ਲੱਗਦਾ ਗਲਤੀ ਕਿਹਦੀ ਹੈ।
ਹੂੰ
ਚਲੋ ਇਹ ਇਹ ਕੰਮ ਤਾਂ ਬਣਦਾ ਉਹਨਾਂ। ਇੱਕ ਜਿਹੜਾ ਖਦਸ਼ਾ ਢਿੱਲੋਂ ਸਾਹਿਬ ਮੈਨੂੰ ਇਹ ਸਤਾ ਰਿਹਾ ਵੀ ਜਿਹੜੇ ਹਾਲਾਤ ਵਿਗਾੜਨ ਚ ਹੋਰ ਵੀ ਇੱਕ ਕਾਂ ਹੋਣਗੇ ਕਾਰਨ, ਉਹ ਆ ਜਿਹੜੀ ਆ ਧਾਰਮਿਕ ਹੈਗੀ ਆ ਖਡੂਰ ਸਾਹਿਬ ਵਾਲੀ, ਆਪਦੇ ਆਪ ਨੂੰ ਖੋਂਦੇ।
ਹੂੰ ਹੂੰ
ਇਹ ਅੰਮ੍ਰਿਤਪਾਲ ਚੋਣ ਚੋਣ ਹਰ ਇੱਕ ਨੂੰ ਲੜਨ ਦਾ ਹੱਕ ਹੈ ਢਿੱਲੋਂ ਸਾਹਿਬ, ਆਪਾਂ ਮੰਨਦੇ ਹਾਂ, ਭਾਵੇਂ ਜੇਲ੍ਹ ਚੋਂ ਲੜੇ, ਭਾਵੇਂ ਉਹਨੂੰ ਕੁਛ ਬਿਆਨ ਦਿੱਤੇ, ਚਲੋ ਜੋ ਵੀ ਉਹ ਕਰਦਾ ਵਿਸ਼ਵਾਸ ਰੱਖਦਾ, ਚਲੋ ਚੋਣ ਲੜਨ ਦਾ।
ਹੂੰ
ਪਰ ਜਿਹੜੀ ਆ ਖਿੱਚੋ ਖਿੱਚ ਢਿੱਲੋਂ ਸਾਹਿਬ ਸ਼ੁਰੂ ਹੋ ਗਈ ਬਈ ਮੈਂ ਪੰਥਕ ਐ, ਬਈ ਦੂਜੇ ਤੇ ਦੂਜੇ ਜਿਹੜੇ ਥੋੜੇ ਜਿਹੇ ਜ਼ਿਆਦਾ ਹੀ ਰੈਡੀਕਲ ਆ, ਆਪਦੇ ਤੱਤੇ ਆ ਥੋੜੇ ਜਿਹੇ, ਉਹ ਕਹਿ ਰਹੇ ਬਰਦਾਸ਼ਤ ਨਹੀਂ ਕਰਦੇ। ਮੇਰਾ ਇਸ਼ਾਰਾ ਹੈਗਾ ਪੱਤਰਕਾਰ ਭਾਈਚਾਰੇ ਕੰਨੀ।
ਹੂੰ ਹੂੰ
ਕੁਛ ਪੱਤਰਕਾਰ, ਆਪਾਂ ਵੀ ਢਿੱਲੋਂ ਸਾਹਿਬ ਗੱਲ ਕਰਦੇ ਆ, ਤੁਸੀਂ ਵੀ ਕਰਦੇ ਆ, ਸਭ ਨੂੰ ਹੱਕ ਹੈ ਮਤਲਬ ਵੀ ਆਪਦੀ ਰਾਏ ਰੱਖਣ ਦਾ। ਜ਼ਰੂਰੀ ਨਹੀਂ ਕਿਸੇ ਵੀ ਰੈਡੀਕਲ ਗਰੁੱਪ ਨਾਲ ਆਪਾਂ ਸਹਿਮਤ ਹੋਈਏ, ਆਪਾਂ ਉਹਦੇ ਵਿਚਾਰ, ਪਰ ਜਿਹੜੀ ਵਿਚਾਰਧਾਰਾ ਆਹ ਬਣਦੀ ਜਾ ਰਹੀ ਆ ਨਾ ਵੀ ਜਿਹੜਾ ਸਾਡੇ ਉਲਟ ਨਹੀਂ, ਜਿਹੜਾ ਸਾਡੇ ਸਹਿਮਤ ਨਹੀਂ, ਤੇ ਉਹਨੂੰ ਧਮਕੀ ਦੇ ਦਿਓ, ਉਹਨੂੰ ਮਾਰਨ ਦੀ ਧਮਕੀ ਦੇ ਦਿਓ।
ਹੂੰ
ਮੇਰਾ ਕਹਿਣ ਦਾ ਮਤਲਬ ਹੈ, ਇੱਕ ਅੱਗੇ ਵੀ ਦੋ ਚਾਰ ਪੱਤਰਕਾਰ ਹੋਰ ਵੀ ਹੈ, ਤੁਸੀਂ ਵੀ ਹੈਗੇ, ਆਪਾਂ ਸਾਰਿਆਂ ਦੇ ਤੇ ਜਾਣਦੇ ਹੋਵੋਗੇ ਸ਼ਾਇਦ ਤੁਸੀਂ, ਜਿਹੜੇ ਬੇਬਾਕ ਬੋਲਦੇ ਆ, ਕਿਸਾਨ ਮੋਰਚੇ ਮੌਕੇ ਵੀ ਬੋਲੇ ਤੇ ਹੁਣ ਵੀ ਬੋਲਦੇ ਆ, ਜਿਹੜਾ ਆਹਾ ਜਿਹੜੀ ਧਾਰਾ ਹੈਗੀ ਆਪਦੇ ਆਪ ਨੂੰ ਖਡੂਰ ਸਾਹਿਬ ਵਾਲੀ ਸੀਟ ਦੇ ਹਾਮੀਦਾਰ, ਜੋ ਇਹ ਧਾਰਮਿਕ ਹੋਣ ਦਾ ਵੀ ਇਹ ਇੱਕ ਆਪਦਾ ਖਦਸ਼ਾ ਜਤਾਉਂਦੇ ਅਸੀਂ ਐ, ਉਹਦੇ 'ਚ ਜਿਹੜਾ ਇੱਕ ਸਿੱਧੀ ਗੱਲ ਹੈ ਵੀ ਉਹ ਤਾਂ ਵਾਇਰਲ ਹੋ ਗਿਆ, ਰਣਜੀਤ ਕੁੱਕੀ ਗਿੱਲ ਨੂੰ ਗਈ ਆ ਥ੍ਰੈਟ ਵੀ ਤੈਨੂੰ ਜਾਨੋਂ ਮਾਰ ਨਾ ਦਿੱਤਾ ਜਾਊਗਾ।
ਹੂੰ ਹੂੰ ਹੂੰ
ਬਈ ਇਹ ਫਿਰ ਇਹਦਾ ਮਤਲਬ ਅਸੀਂ ਤਾਂ ਸਿਧਾਂਤ ਤੋਂ ਖਿੜਕ ਗਏ, ਇੱਕ ਤਾਂ ਅਸੀਂ ਸਿਧਾਂਤ ਤੋਂ ਖਿੜਕੇ, ਤੇ ਦੂਜਾ ਢਿੱਲੋਂ ਸਾਹਿਬ ਅਸੀਂ ਫਿਰ ਸਿੱਧੇ ਤੌਰ ਤੇ ਜਾਂ ਸਿੱਧੇ ਤੌਰ ਤੇ ਸਟੇਟ ਦਾ ਨਹੀਂ ਕੰਮ ਕਰ ਰਹੇ।
ਜੀ
ਕੀ ਗੱਲ, ਅਸੀਂ ਤਾਂ ਗੁਰੂ ਨਾਨਕ ਦੇਵ ਜੀ ਦੇ ਕਨਸੈਪਟ ਤੋਂ ਲੈ ਲਓ, ਉਹਨਾਂ ਨੇ ਵਾਦ ਸੰਵਾਦ ਨਾਲ ਸਾਰਾ ਕੁਝ ਸਵਾਰਿਆ, ਪਰ ਤਰਕ ਦੇ ਦੇ ਕੇ, ਉਦਾਹਰਨਾਂ ਦੇ ਦੇ ਕੇ, ਜਿੱਥੇ ਗੁਰੂ ਸਿੰਘ ਨੂੰ ਲੜਾਈ ਦੀ ਲੋੜ ਪਈ ਤਲਵਾਰ ਚੱਕੀ, ਉੱਥੇ ਉਹਨਾਂ ਨੇ ਕਦੇ ਨਹੀਂ ਕਿਹਾ ਵੀ ਸਾਡਾ ਜੇ ਕੋਈ ਵਿਰੁੱਧ ਸਾਡੇ ਨਹੀਂ ਹੱਕ 'ਚ ਜਾਂ ਸਾਡੇ ਨਾਲ ਸਹਿਮਤ ਨਹੀਂ ਤਾਂ ਉਹਦਾ ਗਾਟਾ ਲਾਹ ਦਿਓ, ਵੀ ਉਹਨੂੰ ਮਾਰ ਦਿਓ।
ਹੂੰ
ਤੇ ਉਹਨਾਂ ਨੇ ਲੜਾਈ ਜ਼ੁਲਮ ਦੇ ਲੜੀ ਹੈ। ਉਹਨਾਂ ਨੇ ਇਹ ਵੀ ਨਹੀਂ ਕਿਹਾ ਸੀ ਵੀ ਔਰੰਗਜ਼ੇਬ, ਉਹ ਕਹਿੰਦੇ ਔਰੰਗਜ਼ੇਬ ਤਾਂ ਕਹੀ ਆਉਂਦੇ ਆ, ਸਾਡੀ ਤਾਂ ਜਿਹੜਾ ਹਾਕਮ ਧਿਰ ਹੈ ਜ਼ਾਲਮ ਉਹਦੇ ਨਾਲ।
ਹੂੰ
ਇਹ ਗੱਲ ਕਿੱਧਰ ਨੂੰ ਜਾ ਰਹੀ ਹੈ ਜਿਹੜਾ ਹੁਣ ਚੱਲਿਆ ਹੋਇਆ ਵੀ ਜਿਹੜਾ ਪੱਤਰਕਾਰ ਬੇਬਾਕੀ ਨਾਲ ਉਹਨਾਂ ਦੀ ਨਹੀਂ ਸਹਿਮਤੀ, ਚਾਹੇ ਉਹਨਾਂ ਦੀ ਵਿਚਾਰਧਾਰਾ ਨਾਲ ਜਾਂ ਉਹਨਾਂ ਵੀ ਆਹੀ ਸਿੱਧ ਇੱਕ ਪੰਥਕ ਮੁੱਦਾ ਹੀ ਰਹਿ ਗਿਆ ਵੀ ਇਹਦੇ ਨਾਲ ਕੀ ਪੰਜਾਬ ਦੇ ਮਸਲੇ ਹੱਲ, ਜੇ ਨਹੀਂ ਸਹਿਮਤਾ ਦੇ ਵਿਚਾਰ ਦਿੰਦਾ ਤੇ ਉਹਨੂੰ ਧਮਕੀ ਦੇ ਦਿਓ, ਫੋਨ ਕਰ ਦਿਓ ਉਹਨੂੰ, ਤੈਨੂੰ ਮਾਰ ਦਿਆਂਗੇ, ਤੈਨੂੰ ਅਸੀਂ ਚਾਟਾ ਸੁਕਾ ਦਿਆਂਗੇ ਤੇ ਤੈਨੂੰ ਸੋਧ ਦਿਆਂਗੇ। ਆਪਾਂ ਕਈ ਪੱਤਰਕਾਰ ਹੈਗੇ ਜਿਨ੍ਹਾਂ ਨੂੰ ਆ ਰਹੀਆਂ। ਇੱਕ ਮਾੜਾ ਰੁਝਾਨ ਹੈ ਢਿੱਲੋਂ ਸਾਹਿਬ, ਉਹੀ ਫੇਰ ਹੋ ਰਿਹਾ ਜਿਹੜਾ ਚੁਰਾਸੀ ਚ ਜਿਹੜੇ ਸਹਿਮਤ ਨਹੀਂ ਸੀ ਰੈਡੀਕਲ ਗਰੁੱਪ ਨਾਲ, ਉਹਨਾਂ ਦਾ ਜਾਂ ਖੱਬੇ ਪੱਖੀ ਸੀ ਜਾਂ ਜਿਹੜੇ ਵਿਚਾਰਧਾਰਾ ਢਿੱਲੋਂ ਸਾਹਿਬ ਵੀ ਚੰਗੀ ਤਰ੍ਹਾਂ ਜਾਣਦੇ ਆ, ਕਿੰਨੀਆਂ ਜਾਨਾਂ ਜਿਹੜੀਆਂ ਬਚਲੀਆਂ ਗਈਆਂ, ਜਿਹੜੇ ਕਿ ਚੰਗੇ ਚੰਗੇ ਪੱਤਰਕਾਰ ਆ ਜਿਨ੍ਹਾਂ ਦੀ ਬਹੁਤ ਹੀ ਲੋੜ ਸੀ ਮੇਰੇ ਹਿਸਾਬ ਨਾਲ ਇਸ ਸਮਾਜ ਦੇ ਵਿੱਚ, ਜਿਨ੍ਹਾਂ ਨੇ ਚੰਗੇ ਕੰਮ ਕਰਨੇ ਸੀ, ਕਿਤੇ ਉਹੋ ਜਿਹਾ ਦੌਰ ਨਾ ਅਪਣਾ ਦੇਣ ਤੇ ਉਹਨਾਂ ਦੇ ਰਾਸ ਆਊਗਾ।
ਜੀ
ਇਹਨਾਂ ਦਾ ਕੀ ਆ, ਭਾਜਪਾ ਦਾ ਇੱਕ ਅੱਧਾ ਬਲੀ ਦੇ ਦੇਣਗੇ ਤੇ ਇੱਧਰੋਂ ਕਿਸੇ ਪਾਸੇ ਕੋਈ ਇਹੋ ਜਿਹਾ ਬੋਲਣ ਵਾਲਾ ਮਤਲਬ ਵੀ ਜੇ ਬਲੀ ਚੜ੍ਹ ਜੂ ਇੱਧਰ ਇਹਨਾਂ ਦੀ ਤੇ ਇਹਨਾਂ ਦਾ ਮਸਲਾ ਹੱਲ ਹੋ ਜਾਊਗਾ। ਢਿੱਲੋਂ ਸਾਹਿਬ ਇਹਦੇ ਬਾਰੇ ਕੀ ਕਹੋਗੇ? ਆ ਜਿਹੜੇ ਆਹ ਗਰੁੱਪ ਆ ਇਹਨਾਂ ਨੂੰ ਬਚ ਕੇ ਨਹੀਂ ਬਿਆਨ ਦੇਣੇ ਚਾਹੀਦੇ ਵੀ ਚਲੋ ਚੋਣ ਲੜੋ, ਜੇ ਨਹੀਂ ਤੁਹਾਡੇ ਨਾਲ ਸਹਿਮਤ ਤਾਂ ਤੁਸੀਂ ਗੱਲ ਕੋਈ ਨਹੀਂ ਫਿਕਰ, ਤੁਸੀਂ ਆਪਦਾ ਵੋਟ ਤੇ ਜਦੋਂ ਵੋਟ ਦਾ ਆਸਰਾ ਰੱਖ ਲਿਆ, ਚੋਣ ਲੜ ਲਈ, ਫਿਰ ਵੋਟ ਤੇ ਆਪਦੀ ਗੱਲ ਰੱਖੋ, ਵੋਟ ਨਾਲ ਲੜਾਈ ਲੜੋ ਧਮਕੀਆਂ।
ਜੀ ਹੂੰ ਜੀ
ਹਾਂਜੀ ਢਿੱਲੋਂ ਸਾਹਿਬ ਇਹਦੇ ਬਾਰੇ ਕੀ ਕਹੋਗੇ ਜੀ?
ਧੰਨਵਾਦ ਜੀ, ਧੰਨਵਾਦ ਜੀ ਢਿੱਲੋਂ ਸਾਹਿਬ।
ਦੇਖੋ, ਮੈਂ ਜਿਹੜੀ ਗੱਲ ਕਰਨੀ ਚਾਹੂੰਗਾ, ਮੈਂ ਸ਼ੇਰਗਿੱਲ ਸਾਹਿਬ, ਚੰਦੀ ਸਾਹਿਬ ਨੇ ਵੀ ਗੱਲ ਜਿਹੜੀ ਛੇੜੀ ਸੀ ਤੇ ਤੁਸੀਂ ਉਹਦਾ ਐਨ ਬਿਲਕੁਲ ਸਿਖਰ ਤੇ ਲੈ ਆਏ ਹੋ। ਮੈਂ ਦੋਨਾਂ ਨੂੰ ਜੋੜ ਕੇ ਗੱਲ ਕਰੂੰਗਾ। ਚੰਦੀ ਸਾਹਿਬ ਨੇ ਜ਼ਿਕਰ ਕੀਤਾ ਸੀ ਕਿ ਅੰਗਰੇਜ਼ਾਂ ਨੇ ਪੰਜਾਬ ਨੂੰ ਜਾਂ ਭਾਰਤ ਨੂੰ ਇਸ ਕਰਕੇ ਵੰਡਿਆ ਕਿਉਂਕਿ ਕਾਮਾਗਾਟਾ ਮਾਰੂ ਤੋਂ ਲੈ ਕੇ ਆਜ਼ਾਦੀ ਦੀ ਲੜਾਈ ਤੱਕ ਜਿਹੜੀ ਜਿਹੜੀ ਉਦੋਂ ਤੱਕ ਉਹਨਾਂ ਨੇ ਦੇਖਿਆ ਸੀ ਕਿ ਉਹਨਾਂ ਨੂੰ ਸਭ ਤੋਂ ਜ਼ਿਆਦਾ ਵਿਰੋਧ ਹੈ ਜਿਹੜਾ ਜਿਸ ਕਮਿਊਨਿਟੀ ਵੱਲੋਂ, ਜਿਸ ਭਾਈਚਾਰੇ ਵੱਲੋਂ ਬਰਦਾਸ਼ਤ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਉਹ ਪੰਜਾਬ ਹੈ।
ਹੂੰ ਹੂੰ ਜੀ।
ਪੰਜਾਬ ਦਾ ਮੁਸਲਮਾਨ ਹੋਵੇ, ਪੰਜਾਬ ਦਾ ਹਿੰਦੂ ਹੋਵੇ, ਪੰਜਾਬ ਦਾ ਸਿੱਖ ਹੋਵੇ, ਉਹਨਾਂ ਨੇ ਉਸ ਵੇਲੇ ਜਿਹੜਾ ਹੈਗਾ ਗੁਲਾਮੀ ਦੀ ਲੜਾਈ ਦੇ ਖਿਲਾਫ ਡਟ ਕੇ ਉਹਨਾਂ ਨੇ ਸੰਘਰਸ਼ ਕੀਤਾ। ਤੇ ਜੇ ਅਸੀਂ ਦੇਖੀਏ, ਮਿਸਾਲ ਸਾਡੇ ਸਾਹਮਣੇ ਮਿਲਦੀ ਹੈ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ।
ਜੀ।
ਭਗਤ ਸਿੰਘ ਸਿੱਖ, ਰਾਜਗੁਰੂ ਤੇ ਸੁਖਦੇਵ ਦੋਨੇ ਨੌਨ ਸਿੱਖ, ਤਿੰਨੇ ਜਾਣੇ ਜਿਹੜੇ ਹੈਗੇ ਆ ਫਾਂਸੀ ਦੇ ਤਖਤੇ ਤੇ ਚੜ੍ਹਦੇ।
ਹੂੰ ਹੂੰ
ਇਸ ਕਰਕੇ ਮੈਂ ਪਹਿਲੀ ਗੱਲ ਤਾਂ ਇਹ ਕਹੂੰਗਾ ਕਿ ਪੰਜਾਬ ਨੇ ਇੱਕ ਨਵਾਂ ਇਤਿਹਾਸ ਸਿਰਜਿਆ।
ਹੂੰ
ਔਰ ਇਹੀ ਕਾਰਨ ਹੈ ਚੰਦੀ ਸਾਹਿਬ ਕਿ ਜਦੋਂ ਬਾਕੀ ਈਸਟ ਇੰਡੀਆ ਕੰਪਨੀ ਨੇ ਬਾਕੀ ਭਾਰਤ ਦੇ ਉੱਤੇ ਕਬਜ਼ਾ ਕਰ ਲਿਆ ਸੀ, ਉਹ ਪੰਜਾਬ ਵੱਲ ਝਾਕ ਨਹੀਂ ਸਕੇ ਸੀ।
ਜੀ ਜੀ।
ਪੰਜਾਬ ਵੱਲ ਕਿਉਂ ਨਹੀਂ ਝਾਕ ਸਕੇ ਸੀ? ਕਿਉਂਕਿ ਅੰਗਰੇਜ਼ਾਂ ਨੇ ਬੜੇ ਡੂੰਘਾਈ ਦੇ ਨਾਲ ਪੰਜਾਬ ਦੇ ਇਤਿਹਾਸ ਨੂੰ ਪੜ੍ਹਿਆ, ਸਿੱਖਾਂ ਦੇ ਇਤਿਹਾਸ ਨੂੰ ਪੜ੍ਹਿਆ, ਉਹਨਾਂ ਨੇ ਐਨਾਲਿਸਿਸ ਕੀਤਾ ਕਿ ਪੰਗਾ ਨਾ ਲਓ ਇਹਨਾਂ ਨਾਲ, ਔਰ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਦੋਸਤੀ ਦਾ ਹੱਥ ਵਧਾਇਆ, ਸੰਧੀਆਂ ਵੀ ਕੀਤੀਆਂ ਤੇ ਸੰਧੀਆਂ ਦੀ ਉਲੰਘਣਾ ਵੀ ਕੀਤੀ।
ਹੂੰ ਹੂੰ ਜੀ।
ਜਦੋਂ ਮਹਾਰਾਜਾ ਰਣਜੀਤ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਰਾਜ ਦਰਬਾਰ ਦੇ ਵਿੱਚ ਪਾਟਕ ਪਾ ਕੇ ਉੱਥੇ ਆਪਣੇ ਏਜੰਟ ਪੈਦਾ ਕਰਨ ਤੋਂ ਬਾਅਦ ਫੇਰ ਕਿਤੇ ਜਾ ਕੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਹੈ ਜਿਹੜਾ ਉਹ ਹੜੱਪਿਆ ਸੀ ਅਠਾਰਾਂ ਸੌ ਉਣੰਜਾ ਦੇ ਵਿੱਚ।
ਹੂੰ ਜੀ ਜੀ।
ਔਰ ਇੱਥੇ ਸ਼ੇਰਗਿੱਲ ਸਾਹਿਬ ਫਿਰ ਗੱਲ ਇਹ ਵੀ ਅਠਾਰਾਂ ਸੌ ਉਣੰਜਾ ਦੇ ਵਿੱਚ ਸਾਡਾ ਰਾਜ ਭਾਗ ਅੰਗਰੇਜ਼ਾਂ ਨੇ ਖੋਹਿਆ।
ਹੂੰ
ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਹੈਗੇ ਆ ਰਾਜਕੁਮਾਰ ਔਰ ਉਹਨਾਂ ਦੀ ਜਿਹੜੀ ਵਾਈਫ ਹੈ, ਉਹਨਾਂ ਨੂੰ ਉਹਨਾਂ ਨੇ ਕੈਦ ਕੀਤਾ, ਫਿਰ ਬਾਅਦ ਦੇ ਵਿੱਚ ਉਹਨਾਂ ਦਾ ਧਰਮ ਤਬਦੀਲ ਕਰਾਇਆ। ਬੜਾ ਕੁਛ ਆਪਣੇ ਸਾਹਮਣੇ ਇਤਿਹਾਸ ਪਿਆ, ਮੈਂ ਬਹੁਤਾ ਨਹੀਂ ਜਾਣਾ ਚਾਹੁੰਦਾ।
ਜੀ।
ਪਰ ਉਹ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਅਠਾਰਾਂ ਸੌ ਸਤਵੰਜਾ ਦਾ ਗਦਰ, ਜਿਹਨੂੰ ਅਸੀਂ ਆਜ਼ਾਦੀ ਦੀ ਪਹਿਲੀ ਲੜਾਈ ਕਹਿੰਦੇ ਆ, ਤੇ ਅਠਾਰਾਂ ਸੌ ਸਤਵੰਜਾ ਦੇ ਗਦਰ ਨੂੰ ਕੁਚਲਣ ਵਾਸਤੇ ਅੰਗਰੇਜ਼ਾਂ ਨੇ ਸਾਡੀਆਂ ਫੌਜਾਂ ਨੂੰ ਇਸਤੇਮਾਲ ਕੀਤਾ, ਸਿੱਖ ਫੌਜਾਂ ਨੂੰ ਇਸਤੇਮਾਲ ਕੀਤਾ।
ਹੂੰ ਜੀ।
ਭਰਾ ਮਾਰ ਜੰਗ ਦੇ ਵਿੱਚੋਂ ਕਿੰਨੇ ਉਸਤਾਦ ਸੀ, ਇਹ ਸਾਡੇ ਸਾਹਮਣੇ।
ਜੀ।
ਹੁਣ ਤੁਸੀਂ ਜ਼ਿਕਰ ਕੀਤਾ ਹੈ ਜੋ ਕੁਝ ਹੋ ਰਿਹਾ ਵੀ ਪੱਤਰਕਾਰਾਂ ਨੂੰ ਵੀ ਥ੍ਰੈਟਸ ਆ ਰਹੀਆਂ, ਜੇ ਕੋਈ ਭਲਾ ਬੰਦਾ ਹੋਰ ਬੋਲਦਾ ਉਹਨੂੰ ਵੀ ਥ੍ਰੈਟਸ ਆ ਰਹੀਆਂ। ਤੁਸੀਂ ਕੁੱਕੀ ਗਿੱਲ ਦੀ ਗੱਲ ਕੀਤੀ ਹੈ, ਮੈਂ ਸਮਝਦਾ ਕੁੱਕੀ ਗਿੱਲ ਇੱਕ ਅਜਿਹਾ ਪਾਤਰ ਹੈ ਇਸ ਸੰਘਰਸ਼ ਦਾ ਜਿਹੜੇ ਬੰਦੇ ਦਾ ਨਾ ਤਾਂ ਕੋਈ ਆਪਾਂ ਕਹਿੰਦੇ ਹਾਂ ਉਹ ਸਾਬਤ ਸਬੂਤ ਸਿੱਖ ਅੱਜ ਹੈ ਤੇ ਨਾ ਉਹ ਪਹਿਲਾਂ ਸੀ, ਲੇਕਿਨ ਉਹ ਇੱਕ ਬੜੇ ਖਾਂਦੇ ਪੀਂਦੇ ਪਰਿਵਾਰ ਦੇ ਵਿੱਚ ਪੈਦਾ ਹੋਇਆ ਸੀ, ਉਹਨੂੰ ਬੜੇ ਵਧੀਆ ਮੌਕੇ ਮਿਲੇ ਪੜ੍ਹਨ ਦੇ।
ਜੀ। ਜੀ।
ਪਰ ਉਹਨੇ ਜਦੋਂ ਦੇਖਿਆ operation blue star, operation blue star ਤੋਂ ਬਾਅਦ ਇੰਦਰਾ ਗਾਂਧੀ ਦਾ ਕਤਲ ਹੋਇਆ ਤੇ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖ ਕਤਲੇਆਮ ਹੋਇਆ ਤੇ ਦੇਸ਼ ਭਰ ਦੇ ਵਿੱਚ ਸਿੱਖ ਕੌਮ ਹੈ ਜਿਹੜੀ ਉਹ ਫਰਸਟ੍ਰੇਟ ਹੋ ਗਈ ਸੀ।
ਜੀ।
ਖਾਸ ਕਰਕੇ ਜਿਹੜੇ ਪੰਜਾਬ ਤੋਂ ਬਾਹਰ ਬੈਠੇ ਸਿੱਖ ਸੀ, ਉਹਨਾਂ ਦਾ ਹਾਲ ਕੀ ਸੀ?
ਹੂੰ
ਉਹਨਾਂ ਦੀ ਜਿਹੜੀ ਡਿੱਗਿਆ ਹੋਇਆ ਆਤਮ ਬਲ ਹੈ, ਉਹਨਾਂ ਦੀ ਲਹੀ ਹੋਈ ਪੱਗ ਹੈ ਜਿਹੜੀ, ਉਹਨੂੰ ਉਹਨਾਂ ਦੇ ਸਿਰ ਤੇ ਸਜਾਉਣ ਵਾਸਤੇ ਇਹ ਲੋਕ ਜਿਹੜੇ ਆ ਮੈਦਾਨ 'ਚ ਨਿੱਤਰੇ ਤੇ ਇਹਨਾਂ ਨੇ ਚੁਣ ਚੁਣ ਕੇ ਚੁਣ ਚੁਣ ਕੇ ਇਹਨਾਂ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਮਾਰਿਆ ਤੇ ਲੋਕਾਂ 'ਚ ਥੋੜਾ ਜਿਹਾ ਹੌਸਲਾ ਵਧਿਆ।
ਜੀ।
ਬੰਦਾ ਲੰਬਾ ਸਮਾਂ ਅਮਰੀਕਾ ਦੀ ਕਾਲ ਕੋਠੜੀ ਦੇ ਵਿੱਚ ਜੇਲ੍ਹ 'ਚ ਬੰਦ ਰਿਹਾ ਹੈ। ਉਸ ਬੰਦੇ ਨੇ ਸੀ ਤੱਕ ਨਹੀਂ ਕੀਤੀ। ਚਲੋ ਉਹ ਭਲਾ ਹੋਵੇ ਅਜੇ ਮਾਕਨ ਦੀ ਕੁੜੀ ਦਾ, ਉਹਨੂੰ ਅਹਿਸਾਸ ਹੋਇਆ ਕਿ ਬੰਦੇ ਨਾਲ ਜ਼ਿਆਦਤੀ ਹੋਈ ਹੈ, ਇਹਦੀ ਕੋਈ ਦੁਸ਼ਮਣੀ ਨਹੀਂ ਸੀ, ਉਹ ਬੰਦਾ ਬਾਹਰ ਆ ਗਿਆ। ਤੇ ਅੱਜ ਜੇ ਉਹ ਗੱਲ ਕਰਦਾ, ਉਹ ਸਿੱਖ ਸੰਘਰਸ਼ ਦੀ ਵੀ ਗੱਲ ਕਰਦਾ, ਸਿੱਖ ਹਿੱਤਾਂ ਦੀ ਵੀ ਗੱਲ ਕਰਦਾ, ਲੇਕਿਨ ਉਹ ਵਾਰ-ਵਾਰ ਚੇਤਾਵਨੀ ਦਿੰਦਾ ਕਿ ਭਾਈ ਇਸ ਪਾਸੇ ਨਾ ਜਾਓ, ਰਾਹ ਮਾੜਾ ਹੈ, ਅਸੀਂ ਵੀ ਦੇਖ ਲਿਆ ਇਹਦੇ ਨਾਲ ਆਪਣਾ ਨੁਕਸਾਨ ਹੋਊ, ਤਾਂ ਉਹ ਬੰਦੇ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ।
ਜੀ। ਹੂੰ ਹੂੰ
ਮੈਂ ਇੱਕੋ ਹੀ ਮਿਸਾਲ ਦੇਣੀ ਚਾਹੂੰਗਾ, ਜਨੇਊ ਤੋਂ ਜਨੇਊ ਤੱਕ।
ਹੂੰ ਹੂੰ
ਗੁਰੂ ਨਾਨਕ ਦੇਵ ਸਾਹਿਬ ਨੇ ਜਨੇਊ ਵਾਲਾ ਜਿਹੜਾ ਪਖੰਡਬਾਜ਼ ਸੀ, ਇਹਦੇ ਖਿਲਾਫ ਸੰਘਰਸ਼ ਕੀਤਾ ਤੇ ਬੇਕਿਰਕੀ ਨਾਲ ਕੀਤਾ।
ਜੀ।
ਗੁਰੂ ਨਾਨਕ ਸਾਹਿਬ ਨੇ ਉਹ ਤੁਹਾਡੇ ਜਿਹੜੇ ਹਰਿਦੁਆਰ ਤੋਂ ਲੈ ਕੇ ਮੱਕੇ ਮਦੀਨੇ ਤੱਕ ਜਿਹੜੀਆਂ ਯਾਤਰਾਵਾਂ ਕੀਤੀਆਂ, ਗੋਸ਼ਟੀਆਂ ਕੀਤੀਆਂ, ਤਰਕ ਬਤਰਕ ਦੇ ਨਾਲ, ਸੰਵਾਦ ਦੇ ਨਾਲ ਉਹਨਾਂ ਨੇ ਜਾ ਕੇ ਕਿਹਾ ਕਿ ਆਹ ਪਖੰਡਬਾਜ਼ ਆ, ਪਰਮਾਤਮਾ ਇੱਕੋ ਹੈ, ਵਾਹਿਗੁਰੂ ਇੱਕੋ ਹੈ, ਏਕ ਓੰਕਾਰ ਦਾ ਉਹਨਾਂ ਨੇ ਉਹ ਇੱਕ ਜਿਹੜਾ ਹੈਗਾ ਸੰਦੇਸ਼ ਦਿੱਤਾ, ਇੱਕ ਫਲਸਫਾ ਦਿੱਤਾ।
ਜੀ। ਹੂੰ ਹੂੰ
ਲੇਕਿਨ ਆਉਂਦਿਆਂ ਆਉਂਦਿਆਂ ਗੁਰੂ ਨਾਨਕ ਦੇਵ ਸਾਹਿਬ ਤੋਂ ਚੱਲ ਕੇ ਗੱਲ ਪਹੁੰਚ ਗਈ ਗੁਰੂ ਤੇਗ ਬਹਾਦਰ ਸਾਹਿਬ ਤੱਕ।
ਬਿਲਕੁਲ ਜੀ।
ਗੁਰੂ ਤੇਗ ਬਹਾਦਰ ਤੱਕ ਆਉਂਦਿਆਂ ਆਉਂਦਿਆਂ ਔਰੰਗਜ਼ੇਬ ਨੇ ਕਹਿਤਾ ਕਿ ਇਹਨਾਂ ਦੇ ਧਰਮ ਤਬਦੀਲੀ ਕਰੋ ਤੇ ਜਨੇਊ ਲਹਾਓ। ਸਾਡਾ ਪਹਿਲਾ ਗੁਰੂ ਜਨੇਊ ਦੀ ਜਿਹੜੀ ਹੈਗੀ ਹੈ ਅਧਿਆਤਮਵਾਦ ਦੇ ਖਿਲਾਫ, ਜਨੇਊ ਦੇ ਪਖੰਡਵਾਦ ਦੇ ਖਿਲਾਫ ਲੜਾਈ ਲੜ ਰਿਹਾ, ਡਾਂਗ ਨਾਲ ਨਹੀਂ ਲੜਦਾ, ਗੰਡਾਸੇ ਨਾਲ ਨਹੀਂ ਲੜਦਾ, ਵਿਚਾਰਾਂ ਨਾਲ ਲੜਦਾ।
ਜੀ।
ਤੇ ਨੌਵੇਂ ਗੁਰੂ ਨੇ ਆ ਕੇ ਜਦੋਂ ਦੇਖਿਆ ਕਿ ਯਾਰ ਇਹ ਤਾਂ ਇਹਨਾਂ ਨਾਲ ਧੱਕਾ ਹੋ ਰਿਹਾ, ਤੇ ਨੌਵੇਂ ਗੁਰੂ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ, ਕੁਰਬਾਨੀ ਦਿੱਤੀ।
ਹੂੰ ਹੂੰ
ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣਿਆ।
ਜੀ।
ਸਿੱਖ ਇਤਿਹਾਸ ਦਾ ਪਹਿਲੇ ਗੁਰੂ ਤੋਂ ਲੈ ਕੇ ਨੌਵੇਂ ਗੁਰੂ ਤੱਕ ਹੀ ਤੁਸੀਂ ਦੇਖ ਲਓ ਸਾਰਾ ਕੁਝ, ਇਹਦੇ ਵਿੱਚ ਅਸੀਂ ਕਿੱਥੇ ਹੈ।
ਜੀ।
ਤੇ ਜੇ ਅੱਜ ਦੇ, ਮੈਂ ਨਾਂ ਨਹੀਂ ਲੈਂਦਾ ਕਿਸੇ ਦਾ, ਮੈਂ ਗੱਲ ਨਹੀਂ ਕਰਦਾ ਕਿਉਂਕਿ ਤੁਹਾਨੂੰ ਵੀ ਪਤਾ ਹੈ ਪਹਿਲਾਂ ਵੀ ਮੇਰੇ ਨਾਲ ਕੋਈ ਘੱਟ ਨਹੀਂ ਹੋਈ ਤੇ ਬੜਾ ਅੱਜ ਵੀ ਕੱਲ ਹੋ ਸਕਦਾ ਵੀ ਕੋਈ ਮੇਰੇ ਤੇ ਨਾਰਾਜ਼ ਹੋ ਜਾਣ, ਪਰ ਤੁਸੀਂ ਇਹਨੂੰ ਦੇਖੋ ਕਿ ਸਾਡਾ ਸਿੱਖ ਫਲਸਫਾ ਕਹਿੰਦਾ ਕੀ ਹੈ, ਬਾਬੇ ਨਾਨਕ ਦਾ ਸਿੱਖ ਫਲਸਫਾ।
ਹੂੰ ਹੂੰ ਜੀ।
ਅਗਰ ਅਸੀਂ ਉਸ ਸਿੱਖ ਫਲਸਫੇ ਦੇ ਮੁਤਾਬਕ ਚੱਲਾਂਗੇ ਤੇ ਦੁਨੀਆ ਦੀ ਕੋਈ ਤਾਕਤ ਸਾਨੂੰ ਹਰਾ ਨਹੀਂ ਸਕਦੀ, ਤੇ ਜਦੋਂ ਅਸੀਂ ਉਸ ਫਲਸਫੇ ਤੋਂ ਥਿੜਕਾਂਗੇ ਤੇ ਫਿਰ ਸਾਨੂੰ ਕੋਈ ਖੜਾ ਨਹੀਂ ਕਰ ਸਕਦਾ। ਅਸੀਂ ਡਿੱਗੇ ਡਿਗਾਏ ਹਾਂ ਤੇ ਡਿੱਗਿਆਂ ਪਿਆ ਤੇ ਫਿਰ ਕੁੱਤੀਆਂ ਵੀ ਪੌਂਚੇ ਮਾਰ ਜਾਂਦੀਆਂ। ਸ਼ੇਰਗਿੱਲ ਸਾਹਿਬ ਜੀ।
ਵਾਕਿਆ ਢਿੱਲੋਂ ਸਾਹਿਬ ਆਪਣੇ ਨਾਲ ਕਾਲਰ ਜੁੜੇ, ਪਰ ਮੈਂ ਮਾੜੀ ਜਿਹੀ ਇਨਪੁਟ ਪਾ ਦਾਂ, ਕਿਉਂਕਿ ਜਿਹੜੀ ਅਸੀਂ ਵੰਡੇ ਹੋਏ ਆ ਡੇਰੇ ਪੰਜਾਬ ਦੇ, ਚਾਰ ਚੁਫੇਰੇ ਡੇਰੇ ਖੁੱਲੇ ਹੋਏ ਆ, ਗੁਰੂ ਗ੍ਰੰਥ ਸਾਹਿਬ ਦੇ ਉਹਨਾਂ ਦਾ ਪ੍ਰਕਾਸ਼ ਸਰੂਪ ਕੀ ਰੱਖੇ ਹੋਏ ਆ, ਪ੍ਰਕਾਸ਼ ਕੀਤੇ ਹੋਏ ਆ, ਪਰ ਸ਼ਰਮ ਹਯਾ ਇੰਨੀ ਆ, ਉਹ ਹਰ ਆਪੋ ਆਪਣਾ ਹੀ ਪੂਜਦੇ ਵੀ ਸਾਡੇ ਆਹ ਬਾਬਾ ਹੁੰਦਾ ਸੀਗਾ, ਸਾਡੇ ਆਹ ਬਾਬਾ ਹੁੰਦਾ ਸੀ, ਸਾਡੇ ਆਹ ਬਾਬਾ ਹੁੰਦਾ ਸੀਗਾ। ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਬਾਬਿਆਂ ਨੂੰ ਮੰਨਦੇ। ਬਾਬਿਆਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ, ਲੋਕਾਂ ਨੂੰ ਮੂਰਖ ਬਣਾਇਆ ਜਾਂਦਾ, ਮੂੰਹ ਬੰਨ ਬੰਨ ਕੇ ਪਾਠ ਕੀਤੇ ਜਾਂਦੇ ਆ, ਉਹਨਾਂ ਤੇ ਸ਼ਰਤਾਂ ਰੱਖੀਆਂ ਜਾਂਦੀਆਂ, ਇੱਦਾਂ ਕਰੋ, ਇੱਦਾਂ ਕਰੋ, ਕੰਨ ਦੇ ਵਿੱਚ ਜਿਹੜਾ ਕੋਈ ਪਤਾ ਨਹੀਂ ਗਾਲ ਕੱਢਦੇ ਕਿ ਕੀ ਕਰਦੇ, ਕਹਿੰਦੇ ਜੀ ਅਸੀਂ ਨਾਮਦਾਨ ਦੇ ਤਾ। ਇਹ ਹਾਲਾਤ ਆ ਪੰਜਾਬ ਦੇ। ਅਸੀਂ ਗੁਰੂ ਨਾਲ ਟੁੱਟ ਗਏ ਤੇ ਸਾਧਾਂ ਨਾਲ ਜੁੜ ਗਏ ਆ, ਤਾਂ ਹੀ ਅਸੀਂ ਇਸ ਗਰਦਿਸ਼ ਦੇ ਵਿੱਚ।